ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਵੱਲਾ, ਇਹ ਸ੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਦਾ ਪਿੰਡ ਤੇ ਬਿਲਕੁਲ ਅੰਮ੍ਰਿਤਸਰ ਦੇ ਵਿੱਚ ਹੀ ਹੈ। ਵੱਲਾ ਮੰਡੀ ਮਸ਼ਹੂਰ ਹੈ ਤੇ ਟਾਈਮ ਵਿਸਾਖੀ ਦਾ ਹੈ ਤੇ ਵਿਸਾਖੀ ਦੇ ਨੇੜੇ ਮੰਡੀ ਲੱਗਦੀ ਹੈ। ਪਰ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ, ਇਹਨਾਂ ਦਾ ਡੇਅਰੀ ਫਾਰਮ 23-24 ਸਾਲ ਪੁਰਾਣਾ ਇੱਥੇ ਚੱਲ ਰਿਹਾ। ਸ਼ਹਿਰ ਦੇ ਵਿੱਚ ਘਰਾਂ ਦੇ ਵਿੱਚ ਦੁੱਧ ਸਪਲਾਈ ਦਾ ਬਾਈ ਹੋਰਾਂ ਦਾ ਕੰਮ ਸੀ ਤੇ ਇੱਥੇ ਮੱਝਾਂ ਹੀ ਜ਼ਿਆਦਾ ਰੱਖੀਆਂ ਹੋਈਆਂ। ਤੇ ਇਹ ਸਾਰੀਆਂ ਮੱਝਾਂ ਜਿਹੜੀਆਂ ਤੁਸੀਂ ਸਕਰੀਨ ਉੱਤੇ ਦੇਖਦੇ ਜਾਓਗੇ, ਲਗਭਗ 30 ਤੋਂ 35 ਦੇ ਵਿੱਚ ਵਿੱਚ, ਯਾਨੀ 32-35 ਨਗ ਇੱਥੇ ਹੈ, ਜਿਨ੍ਹਾਂ ਦੇ ਵਿੱਚੋਂ ਕੁਝ ਮੱਝਾਂ ਤੋਕੜ ਗੱਭਣ ਵੀ ਹੈ। ਤੇ ਜਦੋਂ ਵੀਡੀਓ ਦੀ ਸ਼ੁਰੂਆਤ ਹੋਈ ਹੈ, ਉਹ ਮੱਝਾਂ ਸਾਰੀਆਂ ਹੀ ਸੱਜਰ, ਤਾਜ਼ੇ ਦੁੱਧ, ਤਾਜ਼ੀਆਂ ਸੂਈਆਂ ਵੀਆਂ ਤੇ ਚੰਗੇ ਦੁੱਧ ਵਾਲੀਆਂ ਮੱਝਾਂ, ਤੋਕੜ ਗੱਭਣ ਵੀ ਇਦਾਂ ਦੀਆਂ। ਦੋਸਤੋ, ਇੱਥੇ ਮੈਂ ਵੀਡੀਓ ਬਣਾ ਰਿਹਾ ਤੇ ਪਰ ਝੋਟੀਆਂ ਜਿਹੜੀਆਂ ਬਾਈ ਦੀਆਂ, ਬੜੀ ਸੋਹਣੀ ਕਲੈਕਸ਼ਨ। ਤੁਸੀਂ ਇਹ ਪੋਰਸ਼ਨ ਸ਼ਾਇਦ ਤੋਕੜ ਗੱਭਣ ਦਾ ਹੀ ਹੈ, ਬਾਕੀ ਡਿਟੇਲ ਤੁਸੀਂ ਬਾਈ ਤੋਂ ਪੁੱਛੋਗੇ। ਮੈਂ ਵੀ ਵੀਡੀਓ ਦੇ ਵਿੱਚ ਜਾਣਕਾਰੀ ਵੀਰ ਤੋਂ ਲਵਾਂਗਾ। ਤੁਸੀਂ ਸਾਹਮਣੇ ਝੋਟੀ ਦੇਖੋ, ਬਰੀਕ ਸਿੰਗ, ਸੋਹਣਾ ਢਾਂਚਾ, ਜੈਡ ਬਲੈਕ ਦਿਸਦੀ ਹੈ। ਹਵਾਨਾ ਵੀ ਦੇਖੋ ਇਹਦਾ। ਇਹ ਤੋਂ ਅੱਗੇ ਵੀ ਝੋਟੀ ਇੱਕ ਲਾਸਟ ਉੱਤੇ ਬੜੀ ਸੋਹਣੀ ਖੜੀ ਹੈ। ਵੈਸੇ ਪਸ਼ੂ ਸਾਰੇ ਹੀ ਇੱਥੇ ਕਲੈਕਸ਼ਨ ਹੀ ਬਾਈ ਦੀ ਇਦਾਂ ਦੀ ਹੈ ਤੇ ਤੁਹਾਨੂੰ ਇਹ ਨਹੀਂ ਲੱਗੂਗਾ ਵੀ ਡੇਅਰੀ ਫਾਰਮ ਜਾਂ ਇੱਕ ਹਾਤੇ 'ਚ ਖੜੇ ਹੈ ਤੇ ਪਸ਼ੂ ਕਿਸੇ ਗੱਲੋਂ ਨਰਮ ਹੋਣਗੇ। ਸੋ ਇਹ ਸਾਰੇ ਪਸ਼ੂ ਵਿਕਾਊ ਆ ਦੋਸਤੋ ਅੱਜ ਦੀ ਇਸ ਵੀਡੀਓ ਦੇ। ਮੈਂ ਕੁਝ ਪਸ਼ੂ ਤੋਰ ਕੇ ਦਿਖਾਉਣੇ ਆ, ਵੈਸੇ 32-35 ਨਗ ਆ, ਸਾਰੇ ਤੋਰਨੇ ਪੋਸੀਬਲ ਨਹੀਂਗੇ। ਡਿਟੇਲ 'ਚ ਆਪਾਂ ਇਹਨਾਂ ਸੰਬੰਧੀ ਗੱਲਬਾਤ ਕਰ ਲਾਂਗੇ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਜਿਹਨੇ ਪਸ਼ੂ ਖਰੀਦਣਾ ਹੋਇਆ, ਕਿਉਂਕਿ ਮੈਂ ਸ਼ੁਰੂ 'ਚ ਦੱਸ ਦਿਆਂ ਵੀ ਇਸ ਬਾਈ ਨੇ ਇਸੇ ਮਹੀਨੇ ਦੇ ਐਂਡ ਤੱਕ ਜਾਂਦਿਆਂ ਟਿਕਟ ਬਾਈ ਨੇ ਲੈ ਲਈ ਹੈ ਤੇ ਫੋਰਨ ਦੇ ਵਿੱਚ ਵੀਰ ਚੱਲਿਆ। ਫੈਮਿਲੀ ਪਹਿਲਾਂ ਸੈਟਲ ਆ ਉਧਰ ਤੇ ਉਹਨਾਂ ਕੋਲ ਬਾਈ ਨੇ ਚਲਾ ਜਾਣਾ, ਜਿਹਦੇ ਕਰਕੇ ਪਸ਼ੂ ਸਾਰੇ ਵੇਚਣੇ ਆ। ਤਿੰਨ ਗਾਵਾਂ ਵੀ ਹੈ, ਇੱਕ ਝੋਟਾ ਵੀ ਹੈ। ਸੋ ਨਗ ਦੋਸਤੋ ਟੋਟਲ ਜਿਹੜੇ ਉਹ 32 ਤੋਂ 35 ਹੋਣਗੇ। ਲਾਸਟ ਤੱਕ ਵੀਡੀਓ ਦੇਖਦੇ ਰਹੋ। ਉਮੀਦ ਹੈ ਵੀ ਜਿਹਨੇ ਤੋਕੜ ਗੱਭਣ ਖਰੀਦਣੀ ਉਹਨੂੰ ਇੱਥੋਂ ਤੋਕੜ ਗੱਭਣ ਮਿਲ ਜੂਗੀ, ਜਿਹਨੇ ਸੱਜਰ ਖਰੀਦਣੀ ਉਹਨੂੰ ਸੱਜਰ ਵੀ ਮਿਲ ਜੂਗੀ। ਦੁੱਧ ਚੰਗੇ ਵਾਲੀਆਂ ਮੱਝਾਂ ਬਾਈ ਨੇ ਖਰੀਦੀਆਂ ਤੇ ਬਹੁਤੀਆਂ ਮੱਝਾਂ ਇਹਨਾਂ ਦੇ ਵਿੱਚ ਹਰਿਆਣੇ ਚੋਂ ਆਈਆਂ ਹੋਈਆਂ। ਆਓ ਜਾਣਕਾਰੀ ਲਈਏ, ਬਾਈ ਨਾਲ ਕਰਦੇ ਹਾਂ ਗੱਲਬਾਤ। ਲਾਸਟ ਤੱਕ ਵੀਡੀਓ ਦੇਖਦੇ ਰਹੋ, ਸ਼ੇਅਰ ਵੀ ਕਰ ਦਿਓ ਜੇ ਵੀਡੀਓ, ਤਾਂ ਕਿ ਇਸ ਭਰਾ ਦਾ ਵੀ ਫਾਇਦਾ ਹੋਵੇ ਤੇ ਪਸ਼ੂ ਵਿਕ ਜਾਣਗੇ। ਜਿਹੜੇ ਵੀਰ ਨੇ ਕੋਈ ਪਸ਼ੂ ਖਰੀਦਣਾ ਹੁੰਦਾ ਉਹਨੂੰ ਇੱਥੋਂ ਤਸੱਲੀ ਕਰਕੇ ਪਸ਼ੂ ਮਿਲ ਜੂਗਾ। ਆਓ ਜਾਣਕਾਰੀ ਲੈਣੀ। ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਾਰੇ ਚੈਨਲ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਆਪਣਾ ਨਾਮ ਜੀ ਸੋਨੂ।
ਸੋਨੂ ਬਾਈ, ਅੰਕਲ ਦਾ ਨਾਮ ਕੀ ਹੈ?
ਅੰਕਲ ਦਾ ਨਾਮ ਲਖਵਿੰਦਰ ਸਿੰਘ ਹੈ ਜੀ।
ਲਖਵਿੰਦਰ ਸਿੰਘ ਲੱਖਾ।
ਠੀਕ ਹੈ, ਲਖਵਿੰਦਰ ਸਿੰਘ ਲੱਖਾ। ਸੋਨੂ ਬਾਈ, ਪੁਰਾਣਾ ਆਪਣਾ ਡੇਅਰੀ ਫਾਰਮ ਹੈ, ਚੱਲੀ ਜਾਂਦਾ?
ਹਾਂਜੀ, ਪੁਰਾਣਾ ਜੀ, 35-40 ਸਾਲ ਦਾ।
ਜੋੜੇ ਫਾਟਕੋਂ ਬਾਅਦ ਮੁੜ ਕੇ ਪ੍ਰਤਾਪਪੁਰ ਜਗ੍ਹਾ ਲਈ, ਪ੍ਰਤਾਪਪੁਰੋਂ ਜਗ੍ਹਾ ਚੰਗੀ ਨਹੀਂ ਲੱਗੀ, ਪਤਾ ਮੁੜ ਕੇ ਵੱਲੇ ਆਣ ਕੇ ਖਰੀਦੀ।
ਅੱਛਾ, ਫਿਰ ਵੱਲੇ ਆ ਗਏ।
ਹਾਂਜੀ।
ਠੀਕ ਹੈ।
ਹਾਂਜੀ, ਹਾਂ।
ਸੋਨੂ ਬਾਈ, ਇੱਥੇ ਵੱਲੇ ਦੇ ਵਿੱਚ ਕਿੰਨਾ ਟਾਈਮ ਹੋ ਗਿਆ?
ਇੱਥੇ ਹੋ ਗਏ ਜੀ 20 ਕੁ ਸਾਲ ਹੋ ਗਏ ਇੱਥੇ।
20 ਸਾਲ ਹੋ ਗਏ ਇੱਥੇ ਵੀ ਕੰਮ ਕਰ ਰਹੇ ਹੋ।
ਹਾਂਜੀ
ਹੁਣ ਫਿਰ ਕਿਹੜੀ ਕੰਟਰੀ ਜਾ ਰਹੇ ਹੋ ਅੱਗੇ?
ਹਾਂਜੀ, ਇੰਗਲੈਂਡ ਚੱਲੇ ਜੀ।
ਇੰਗਲੈਂਡ ਚੱਲੇ ਹੋ, ਐਸੇ ਮਹੀਨੇ ਚਲੇ ਜਾਣਾ ਮੇਰੇ ਖਿਆਲ 'ਚ ਨਾ?
ਹਾਂਜੀ ਹਾਂਜੀ, ਇਸੇ ਮਹੀਨੇ ਚਲੇ।
ਠੀਕ ਹੈ। ਅੱਛਾ ਬਾਈ, ਸਾਰੀਆਂ ਹੀ ਮੱਝਾਂ ਜਿੰਨੀਆਂ ਇਸ ਟਾਈਮ ਜਿੰਨੇ ਇੱਥੇ ਨਗ ਦਿਸਦੇ ਆ, ਸਾਰੇ ਹੀ ਫੋਰ ਸੇਲ ਹੈ, ਸਾਰੇ ਹੀ ਵੇਚਦੇ ਨੇ?
ਹਾਂਜੀ ਹਾਂਜੀ, ਸਾਰੇ ਫੋਰ ਸੇਲ ਹੈ ਵੀਰ ਜੀ।
ਠੀਕ ਹੈ। ਇਸ ਸਾਈਡ ਤੇ ਜੇ ਆਪਾਂ ਸ਼ੁਰੂਆਤ ਕਰੀਏ ਤੇ ਇੱਧਰ ਮੱਝਾਂ ਜਿਹੜੀਆਂ ਉਹ ਤਾਜ਼ੀਆਂ ਸੂਈਆਂ ਵੀਆਂ।
ਹਾਂਜੀ, ਸਾਰੀਆਂ ਇਹ ਤਾਜ਼ੀਆਂ ਸੂਈਆਂ, 10 ਦੀਆਂ 10 ਵੀਰ ਜੀ ਤਾਜ਼ੀਆਂ ਸੂਈਆਂ।
ਅੱਛਾ, 10 ਮੱਝਾਂ ਤਾਜ਼ੀਆਂ ਸੂਈਆਂ ਵੀਆਂ।
ਹਾਂਜੀ।
ਅੱਛਾ, ਆਪਾਂ ਸ਼ੁਰੂ 'ਚ ਹੀ ਇੱਕ ਕੁਐਸਚਨ ਤੁਹਾਨੂੰ ਮੈਂ ਪੁੱਛ ਲੈਂਦਾ ਵੀ ਰੇਟ ਆਪਾਂ ਕੱਲੇ ਕੱਲੇ ਪਸ਼ੂ ਦਾ ਕਰਾਂਗੇ ਜਾਂ ਆਪਾਂ ਕਿੱਥੋਂ ਸ਼ੁਰੂ ਹੋ ਜਾਣਗੇ ਉਹ ਦੱਸ ਦਿਆਂਗੇ।
ਨਹੀਂ, ਆਪਣਾ ਵੀਰ ਜੀ ਤੋਕੜ ਮੱਝ 60-62 ਹਜ਼ਾਰ ਤੋਂ ਸ਼ੁਰੂ ਹੋ ਜਾਏਗੀ ਜੀ।
ਠੀਕ ਹੈ, ਉਦੋਂ ਉੱਤੇ ਜਿੰਨਿਆਂ ਦੀ ਪਸ਼ੂ ਖਰੀਦਣਾ।
ਤੇ ਹਾਂਜੀ, ਉਹਦੇ ਉੱਪਰ ਜਿੰਨੇ ਜਿੰਨੇ ਦੁੱਧ ਵਾਲੇ ਸਾਰੇ ਚੰਗੇ ਪਸ਼ੂ ਲਿਆਂਦੇ ਆ ਜੀ।
ਠੀਕ ਹੈ।
ਕਲੈਕਸ਼ਨ ਕਰਕੇ ਇੱਕ ਇੱਕ ਮੱਝ ਚੁਣ ਕੇ ਲਿਆਂਦੀ ਸੀ, ਵੇਚਣ ਦਾ ਕੋਈ ਇਰਾਦਾ ਨਹੀਂ ਸੀਗਾ।
ਅੱਛਾ,
ਹਾਂਜੀ, ਆਪਣਾ ਡੇਅਰੀ ਫਾਰਮ ਚਲਾਉਣ ਦਾ ਇਰਾਦਾ ਸੀ ਇੱਕ, ਨਾਲੇ ਇੱਕ ਨਸਲ ਤੇ ਕੰਮ ਕੀਤਾ ਸੀ, ਨਸਲ ਸੁਧਾਰ ਤੇ।
ਠੀਕ ਹੈ।
ਸਾਰਿਆਂ ਨੂੰ ਸੀਮਨ ਵਗੈਰਾ ਹੀ ਭਰਾਏ, ਚੰਗੇ ਸੀਮਨ ਭਰਾਏ।
ਸਿਲੰਡਰ ਹੀ ਆਪਦਾ ਲੈ ਆਂਦਾ ਸੀ ਮੇਰੇ ਖਿਆਲ 'ਚ ਨਾ?
ਹਾਂਜੀ, ਸਿਲੰਡਰ ਆਪਦਾ ਲਿਆਂਦਾ ਜੀ।
ਠੀਕ ਹੈ। ਚਲੋ ਸੋਨੂ ਬਾਈ, ਆਪਾਂ ਇਧਰੋਂ ਡਿਟੇਲ ਦੱਸਣੀ ਸ਼ੁਰੂ ਕਰਦੇ ਹਾਂ। ਪਹਿਲੇ ਨੰਬਰ ਤੇ ਇੱਕ ਝੋਟੀ ਖੜੀ ਹੈ, ਕਿੰਨਵਾਂ ਸੂਆ ਸੂਈ ਹੈ, ਕਿੰਨਾ ਕੁ ਦੁੱਧ ਹੋਊ, ਕਿੰਨੇ ਚਿਰ ਦੀ ਸੂਈ ਹੈ?
ਇਹ ਚੌਥੇ ਸੂਏ ਸੂਏ ਆ ਵੀਰ ਜੀ, ਇਸ ਟਾਈਮ 14 ਕੁ ਲੀਟਰ ਦੁੱਧ ਹੈ ਜੀ।
ਚੌਥਾ ਸੂਆ, 14 ਲੀਟਰ ਦੁੱਧ ਇਸ ਟਾਈਮ ਦੇ ਰਹੀ ਹੈ। ਮੈਂ ਦੋਸਤੋ ਇੱਕ ਗੱਲ ਸ਼ੁਰੂ 'ਚ ਹੋਰ ਦਿਖਾ ਦਿਆਂ ਤੁਹਾਨੂੰ ਵੀ ਜਿਹੜਾ ਟਾਈਮ ਹੈ ਉਹ ਵੀ ਧਿਆਨ 'ਚ ਆ ਜਾਣਾ ਚਾਹੀਦਾ, ਕਿਉਂਕਿ ਸੂਏ ਸੁਆਏ ਪਸ਼ੂ ਹੈ। 11:28 ਤੁਸੀਂ ਸਕਰੀਨ ਉੱਤੇ ਦੇਖੋਗੇ ਦੂਜੇ ਮੋਬਾਈਲ ਦੀ ਤੇ 11:28 ਦੋਸਤੋ ਇਸ ਟਾਈਮ ਟਾਈਮ ਹੈ ਤੇ ਆਪਾਂ ਦੁਪਹਿਰ ਦੇ ਟਾਈਮ ਹਜੇ ਮੰਨ ਲਓ ਵੀ ਵੀਡੀਓ ਬਣਾ ਰਹੇ ਹਾਂ। ਕੱਲ ਅੱਜ ਸਵੇਰ ਮੱਝਾਂ ਦੀ ਮਿਲਕਿੰਗ ਜਿਹੜੀ ਉਹ ਹੋਈ ਵੀ ਹੈ, ਪਰ ਥਣ ਹਵਾਨਾ ਦੇਖ ਲਓ, ਮੱਝ ਦੇ ਹਵਾਨੇ ਦੇ ਉੱਤੇ ਨਾੜਾਂ ਦੇਖ ਸਕਦੇ ਹੋ। ਤੋਰ ਲਗੇ ਬਈ, 10 ਹੀ ਤੋਰ ਦਗੇ ਤਾਜ਼ੀਆਂ ਤਾਂ ਆਪਾਂ ਮੇਰੇ ਸਾਹ ਹਨਾ?
ਹਾਂਜੀ, ਕੋਈ ਚੱਕਰ ਨਹੀਂ।
ਠੀਕ ਹੈ, ਤਾਂ ਖੋਲੀ ਵੀਰੇ ਨੂੰ। ਸੋ ਦੋਸਤੋ 10 ਮੱਝਾਂ ਤਾਜ਼ੀਆਂ ਸੂਈਆਂ ਜਿਹੜੀਆਂ 10 ਹੀ ਤੋਰ ਕੇ ਦਿਖਾਉਣੇ। ਸੋ ਦੋਸਤੋ ਚੌਥਾ ਸੂਆ ਸੂਈ ਹੈ ਤੇ 14 ਲੀਟਰ ਦੁੱਧ ਇਸ ਟਾਈਮ ਹਾਜ਼ਰ ਹੈ ਮੱਝ ਥੱਲੇ। ਮੈਂ ਪਹਿਲਾਂ ਕਿਹਾ ਸੀ ਵੀ ਭਾਵੇਂ ਇੱਕ ਕਮਰਸ਼ੀਅਲ ਡੇਅਰੀ ਦੇ ਵਿੱਚ ਹੈ ਜਿੱਥੋਂ ਪਸ਼ੂ ਜਿਹੜੇ ਇਸ ਹਿਸਾਬ ਤੇ ਸਾਂਭੇ ਜਾਂਦੇ ਆ ਵੀ ਆਪਾਂ ਦੁੱਧ ਚੋ ਕੇ ਉਹਦੇ ਚੋਂ ਕਮਾਈ ਕਰਨੀ ਹੈ, ਪਰ ਸਾਂਭ ਸੰਭਾਲ ਤੇ ਪਸ਼ੂਆਂ ਦੀ ਬਰੀਡ ਇਹ ਬਾਕਮਾਲ ਹੈ। ਲਿਆ ਬਈ ਵਾਪਸ। ਸੋ ਦੋਸਤੋ 32 ਨਗ ਰਹਿਣਗੇ ਇਸ ਵੀਡੀਓ ਦੇ ਵਿੱਚ ਤੇ ਆਸ ਹੈ ਵੀ ਤੁਹਾਨੂੰ ਤੁਹਾਡੀ ਪਸੰਦ ਦੀ ਮੱਝ ਮਿਲ ਜੂਗੀ। ਚੌਥਾ ਸੂਆ, ਮੀਡੀਅਮ ਹਾਈਟ 'ਚ ਟੌਪ ਦੀ ਬਰੀਡ ਹੈ ਥਣ ਹਵਾਨੇ ਵਾਲੇ ਪੱਖ ਤੋਂ। ਰੇਟ ਦੋਸਤੋ ਘੱਟ ਤੋਂ ਘੱਟ ਦੱਸਤਾ, ਤੋਕੜ ਗੱਭਣ ਵਾਲੇ ਪਾਸਿਓਂ 60-62 ਹਜ਼ਾਰ ਤੋਂ ਸ਼ੁਰੂ ਹੋਣੇ ਆ। ਸੱਜਰਾਂ ਦੇ ਰੇਟ ਤੁਸੀਂ ਬਾਈ ਨੂੰ ਕੱਲੇ ਕੱਲੇ ਨਗ ਦਾ ਪੁੱਛ ਲਿਓ। ਬਾਕੀ ਸੌਦੇ ਇੱਥੇ ਆਇਆਂ ਤੋਂ ਹੋਣੇ ਆ ਤੇ ਬਾਈ 2 ਦਿਨ 3 ਦਿਨ ਜਿੰਨੇ ਦਿਨ ਵੀ ਪੋਸੀਬਲ ਹੈ, ਵੈਸੇ ਇਸੇ ਸ਼ਹਿਰ 'ਚ ਹੀ ਰਿਹਾਇਸ਼ ਆ ਬਾਈ ਦੀ, ਪਰ ਇੱਥੇ ਰੁਕ ਜੂਗਾ ਤੇ ਤੁਸੀਂ ਆ ਕੇ ਸੌਦੇ ਕਰਿਓ। ਬਾਈ 2 ਨੰਬਰ ਤੇ ਮੱਝ ਬਾਈ ਤੋਰਨ ਲੱਗਾ ਹੈ, ਇਹਦੀ ਕੀ ਡਿਟੇਲ ਹੈ, ਕਿੰਨਵਾਂ ਸੂਆ, ਦੁੱਧ ਕਿੰਨਾ?
ਇਹ ਵੀਰ ਜੀ ਤੀਜੇ ਸੂਏ ਆ, 16 ਤੋਂ 17 ਲੀਟਰ ਦੁੱਧ ਹੈ।
ਠੀਕ ਹੈ। ਸੂਈ ਨੂੰ ਅੱਜ ਕਿੰਨਾ ਕੁ ਟਾਈਮ ਹੋ ਗਿਆ ਹੋਣਾ ਬਈ?
ਇਹ ਸੂਏ ਨੂੰ ਦੂਜਾ ਮਹੀਨਾ ਜਾ ਰਿਹਾ, 2 ਕੁ ਮਹੀਨੇ ਹੋ ਗਏ।
ਠੀਕ ਹੈ। ਸੋ ਦੋਸਤੋ 16 ਲੀਟਰ ਦੁੱਧ ਇਸ ਟਾਈਮ ਦੇ ਰਹੀ ਹੈ, ਸੂਆ ਤੀਜਾ।
ਟਾਈਮ ਤੁਹਾਨੂੰ ਸੂਈ ਨੂੰ ਦੱਸੀ ਜਾਂਦੇ ਆ ਨਾਲ ਥੋੜਾ ਬਹੁਤ, ਬਾਕੀ ਤੁਸੀਂ ਆ ਕੇ ਫੁੱਲ ਜਾਣਕਾਰੀ ਲਿਓ।
ਇਹਦੇ ਵੀਰ ਜੀ 18 ਲੀਟਰ ਤੋਂ ਪਲੱਸ ਦੁੱਧ ਸੀਗਾ।
ਤਾਜੀ ਦਾ।
ਟੀਕਾ ਲਾਣ ਨਹੀਂ, ਟੀਕਾ ਹੋਣ ਦੀ ਗੱਲ ਹੈ, ਉਹ ਟੀਕੇ ਲਗਾਏ ਸੀ ਮਾਲ ਨੂੰ ਸਾਰਿਆਂ ਨੂੰ, 15-20 ਦਿਨ ਹੋਏ, ਉਹਦੇ ਕਾਰਨ 2 ਲੀਟਰ ਦੁੱਧ ਘਟਿਆ ਇਹਦਾ।
ਅੱਛਾ ਅੱਛਾ, ਠੀਕ ਹੈ। ਸੋ ਦੋਸਤੋ ਟੀਕੇ ਜਿਹੜੇ ਲਾਏ ਆ ਉਹ ਦੱਸਦਾ, ਵੈਕਸੀਨ ਹੋਈ ਹੈ ਜਿਹੜੀ ਵੈਕਸੀਨ ਮੂੰਹ ਖੁਰ ਵਾਲੀ ਜਿਹੜੀ ਹੁੰਦੀ ਹੈ, ਉਸ ਵੈਕਸੀਨ ਕਰਕੇ ਦੁੱਧ ਬਾਈ ਕਹਿੰਦਾ ਵੀ ਸਾਰੇ ਮਾਲ ਨੇ ਕਿਲੋ ਕਿਲੋ 2-2 ਕਿਲੋ ਵਾਂਗੂ ਤੋੜਿਆ ਜ਼ਿਆਦਾ ਸੀ, ਪਰ ਰਿਕਵਰ ਕਰ ਗਈਆਂ। ਸੋਨੂੰ ਬਾਈ ਹੁਣ ਤਾਂ ਕਵਰ ਕਰੀ ਜਾਂਦੀਆਂ ਦੁੱਧ?
ਹਾਂਜੀ, ਕਵਰ ਕਰੀ ਜਾਂਦੀਆਂ ਜੀ।
ਠੀਕ ਹੈ, ਸੋ ਲੈ ਚੱਲ ਬਾਈ, ਲੈ ਚੱਲ। ਸੋ ਬਹੁਤ ਸੋਹਣੀ ਮੱਝ ਹੈ ਦੋਸਤੋ, ਇਹ ਵੀ ਸੋਹਣਾ ਥਣ ਹਵਾਨਾ ਇਹਦਾ, ਚੰਗੇ ਦੁੱਧ ਤੋਂ ਤੇ ਚੱਲ ਰਹੀ ਹੈ ਬਾਈ। 3 ਨੰਬਰ ਤੇ ਜਿਹੜੀ ਝੋਟੀ ਬਾਈ ਮੱਝ ਖੋਲੂਗਾ, ਇਹਦੀ ਕੀ ਡਿਟੇਲ ਹੈ?
ਇਹ ਵੀਰ ਜੀ, ਇਹ ਵੀ ਤੀਜਾ ਸੂਆ ਜੀ, ਕੱਟਾ ਨਾਲ ਇਹਦੇ ਮਗਰ।
ਠੀਕ ਹੈ,
ਹਾਂਜੀ, ਇਹਦੇ ਥੱਲੇ ਵੀ 14 ਤੋਂ 15 ਲੀਟਰ ਦੁੱਧ ਤਿਆਰ ਹੈ।
ਇਸ ਟਾਈਮ 14-15 ਹੈਗਾ।
14-15 ਲੀਟਰ ਤਿਆਰ ਹੈ ਪੂਰਾ।
ਠੀਕ ਹੈ। ਅੱਛਾ, ਇਹ ਜਦੋਂ ਵੈਕਸੀਨ ਹੋਈ ਹੈ ਉਦੋਂ ਫਿਰ ਦੁੱਧ ਜ਼ਿਆਦਾ ਟੁੱਟੀਆਂ ਸੀ, ਉਦੋਂ ਬਾਅਦ ਚ ਹੁਣ?
ਹਾਂਜੀ ਹਾਂਜੀ, ਉਦੋਂ ਟੁੱਟ ਗਈਆਂ ਸੀ ਇੱਕ ਵਾਰੀ ਵੀਰ ਜੀ, ਸਾਰਾ ਮਤਲਬ ਕਿ ਗੱਲੇ ਦਾ ਦੁੱਧ ਕੋਈ 40 ਕੁ ਕਿਲੋ ਘਟ ਗਿਆ ਸੀ ਗੱਲੇ ਦਾ ਦੁੱਧ।
ਠੀਕ ਹੈ, ਅੱਛਾ,
ਹਾਂਜੀ, ਹੁਣ ਮਤਲਬ ਕਿ ਦਿਨੋਂ ਦਿਨ ਕਵਰਿੰਗ ਤੇ ਆ ਗਈਆਂ, ਲਾ ਲਓ ਪ੍ਰੋਪਰ ਕਿ ਆ ਹੀ ਗਈਆਂ ਪ੍ਰੋਪਰ, ਥੋੜਾ ਬਹੁਤਾ ਫਰਕ ਰਹਿ ਗਿਆ 19-21 ਦਾ ਹੁਣ।
ਠੀਕ ਹੈ, ਠੀਕ ਹੈ, ਓਕੇ।
ਹਾਂਜੀ ਹਾਂਜੀ।
ਸੋ ਦੋਸਤੋ ਦੇਖੋ ਮੱਝ ਇਹ ਵੀ ਤੁਸੀਂ, ਥਣ ਹਵਾਨਾ ਇਹਦਾ ਵੀ ਸੋਹਣਾ ਦੋਸਤੋ, ਢਾਂਚਾ ਤੁਹਾਡੇ ਸਾਹਮਣੇ ਹੈ, ਬੱਧੀਆਂ ਹੀ ਰਹਿੰਦੀਆਂ, ਅੱਜ ਖੋਲ ਕੇ ਤੋਰ ਰਹੇ ਆ। ਬਾਕੀ ਹਵਾਨਾ ਇਹਦਾ ਤੁਸੀਂ ਦੇਖ ਸਕਦੇ ਹੋ। ਬਾ ਮੋੜ ਲਾ ਬਾਈ। ਸੋ ਇਹ ਵੀ ਮੱਝ ਦੋਸਤੋ ਤਾਜੀ ਸੂਈ ਵੀ ਹੈ, ਚੰਗੇ ਦੁੱਧ ਤੇ ਚੱਲਦੀ ਹੈ। ਸੋ ਇਹਦੋਂ ਅੱਗੇ ਕੁਝ ਹੋਰ ਮੱਝਾਂ ਹੈਗੀਆਂ, ਆਪਾਂ ਜਿਵੇਂ ਜਿਵੇਂ ਪੋਸੀਬਲ ਹੋਇਆ, ਜਿੰਨੀਆਂ ਪੋਸੀਬਲ ਹੋਈਆਂ ਉਹ ਤੋਰ ਕੇ ਦਿਖਾਵਾਂਗੇ। 3 ਨੰਬਰ ਤੇ ਤੁਹਾਨੂੰ ਦਿਖਾਤੀ ਹੈ। 4 ਨੰਬਰ ਤੇ ਜਿਹੜੀ ਮੱਝ ਹੈ ਬਾਈ, ਇੱਥੇ ਖੜੀ ਦੀ ਡਿਟੇਲ ਹੀ ਦੱਸ ਦਿਓ ਇਹਦੀ ਭਾਵੇਂ।
ਇਹਨੂੰ ਜੀ ਕੋਈ 2.5 ਕੁ ਮਹੀਨੇ 3 ਹੋ ਗਏ ਸੂਈ ਨੂੰ।
ਠੀਕ ਹੈ, 2.5-3 ਮਹੀਨੇ ਹੋ ਗਏ ਸੂਈ ਨੂੰ।
ਹਾਂਜੀ, ਇਹਦੇ ਮਗਰ ਰਾਜੇ ਬੁੱਲ ਦੀ ਕੱਟੀ ਹੈ।
ਠੀਕ ਹੈ, ਰਾਜਾ ABC ਵਾਲਿਆਂ ਦਾ।
ਹਾਂਜੀ ਹਾਂਜੀ, ਰਾਜੇ ਬੁੱਲ ਦੀ ਕੱਟੀ ਹੈ ਜੀ। ਇਸ ਟਾਈਮ ਕੋਈ 16 ਕੁ ਲੀਟਰ ਦੁੱਧ ਦੇ ਥੱਲੇ ਤਿਆਰ ਹੈ।
ਠੀਕ ਹੈ, 16 ਲੀਟਰ ਦੁੱਧ ਹੈਗਾ। ਤੋਰ ਦੇ, ਕੋਈ ਨਹੀਂ, ਤੋਰ ਦੇ ਚਲੋ।
ਹਾਂਜੀ,
ਸੋ ਦੋਸਤੋ ਸੋਹਣੇ ਪਸ਼ੂ ਆ ਵੈਸੇ।
ਤਾਜ਼ੀ ਸੂਈ ਦਾ 20 ਲੀਟਰ ਦੁੱਧ ਸੀਗਾ ਜੀ।
ਅੱਛਾ, ਹੁਣ 16 ਹੋਊਗਾ।
16 ਲੀਟਰ ਇਸ ਟਾਈਮ ਬਿਲਕੁਲ ਕੰਡਾ।
ਇਹ ਬੱਚੇ ਤੇ ਮਿਲਦੇ ਆ ਪਸ਼ੂ ਕਿ ਹੱਥੀ?
ਹਾਂਜੀ, ਬੱਚੇ ਤੇ ਮਿਲਦੇ ਆ ਜੀ, ਬੱਚੇ ਤੇ ਮਿਲ।
ਠੀਕ ਹੈ, ਜਿਹੜੇ ਦੇ ਨਾਲ ਬੱਚੇ ਆ ਦੋਸਤੋ ਬੱਚਿਆਂ ਤੇ ਮਿਲਦੇ ਆ, ਬਾਕੀ ਜਿਹੜੇ ਉਹ ਪਸ਼ੂ ਤੁਸੀਂ ਚੋ ਕੇ ਦੇਖ ਲਓਗੇ।
ਹਾਂਜੀ,
ਦੇਖੋ ਥਣ ਹਵਾਨਾ ਇਹਦਾ ਵੀ। ਸਾਰੇ ਪਸ਼ੂ ਕਲੈਕਸ਼ਨ ਵਾਕਈ ਬਾਈ ਨੇ ਬੜੀ ਟੌਪ ਦੀ ਕੀਤੀ ਆ, ਪਰ ਕਈ ਵਾਰ ਕੁਛ ਕਾਰਨ ਹੁੰਦੇ ਜਿਹਦੇ ਕਰਕੇ ਬੰਦਾ ਭੱਜਦਾ ਨੱਸਦਾ ਹੈ, ਕੁਛ ਹੋਰ ਵੀ ਐਡਜਸਟਮੈਂਟ ਕਰਨੀਆਂ ਹੁੰਦੀਆਂ। ਲਿਆ ਬਾਈ, ਤਾਂ ਇਹ ਬਾਈ ਇੰਗਲੈਂਡ ਜਾ ਰਿਹਾ ਤੇ ਉਹਦੇ ਕਰਕੇ ਇਹ ਪਸ਼ੂ ਵੇਚਣੇ ਆ। ਤੇ ਕਈ ਦਿਨਾਂ ਤੋਂ, ਮਤਲਬ ਪਿਛਲੇ 10 ਦਿਨਾਂ ਤੋਂ ਬਾਈ ਨਾਲ ਸੰਪਰਕ ਹੋ ਰਿਹਾ ਸੀ ਵੀ ਮੱਝਾਂ ਬੜੀਆਂ ਟੌਪ ਦੀਆਂ ਤੇ ਆਪਾਂ ਚੈਨਲ ਦੇ ਉੱਤੇ ਵੀਡੀਓ ਪਾਉਣੀ ਹੈ, ਤਾਂ ਉਹੀ ਸਬੱਬ ਬਣਾ ਕੇ ਦੋਸਤੋ ਵੀਰ ਕੋਲ ਪਹੁੰਚੇ ਆ ਤੇ ਪਸ਼ੂ ਦੇਖ ਕੇ ਮਨ ਵੀ ਖੁਸ਼ ਹੋਇਆ। ਬਾਈ ਇਦੋਂ ਅੱਗੇ 5 ਨੰਬਰ ਦੇ ਉੱਤੇ ਇਹ ਮੱਝ ਦਿਖਦੀ।
ਇਹ ਤੀਜਾ ਸੂਆ ਝੋਟੀ ਸੂਈ ਹੈ ਜੀ।
ਠੀਕ ਹੈ,
ਬਿਲਕੁਲ ਤਾਜੀ ਸੂਈ ਹੈ, ਬੱਚਾ ਕੱਟੀ ਨਾਲ ਹੈ ਜੀ।
ਦੁੱਧ ਕਿੰਨਾ ਹੋਊਗਾ?
ਦੁੱਧ ਇਸ ਟਾਈਮ 14-15 ਲੀਟਰ ਦੁੱਧ ਹੈ ਜੀ।
ਠੀਕ ਹੈ, 14-15 ਲੀਟਰ ਦੁੱਧ ਦੋਸਤੋ ਹੈਗਾ, ਤਾਜੀ ਬਿਲਕੁਲ ਸੂਈ ਵੀ ਹੈ। ਚੰਗਾ ਥਣ ਹਵਾਨਾ ਇਹਦਾ ਵੀ। A to Z ਸਾਰੇ ਪਸ਼ੂ ਜਿੰਨੇ ਦੇਖਿਆ, ਮੈਂ ਤੋਕੜਾਂ ਵਾਲੇ ਪਾਸੇ ਵੀ ਕੈਮਰਾ ਮਾਰਿਆ ਸੀ, ਤੁਹਾਨੂੰ ਨਗ ਦਿਖਾਊਂਗਾ, ਤੁਹਾਨੂੰ ਐਂ ਲੱਗੂ ਵੀ ਜਿਵੇਂ ਮੇਲੇ ਦੇ ਵਿੱਚ ਪਸ਼ੂ ਆਏ ਵੇ ਹੁੰਦੇ ਆ। ਮਤਲਬ ਕਲੈਕਸ਼ਨ ਇਦਾਂ ਦੀ ਬਾਈ ਦੀ ਕੀਤੀ ਹੋਈ ਹੈ। ਬਾਕੀ ਸੌਦੇ ਹੋ ਜਾਣੇ ਆ, ਮਹਿੰਗੀਆਂ ਹੀ ਖਰੀਦੀਆਂ ਦੋਸਤੋ, ਰੇਟ ਤਾਂ ਉਸੇ ਹਿਸਾਬ ਤੇ ਡਿਮਾਂਡ ਵੀ ਰਹਿਣੀ ਹੈ, ਪਰ ਆ ਕੇ ਵਿਜ਼ਿਟ ਕਰਿਓ, ਮਿਲਿਓ ਬਾਈ ਨੂੰ, ਮਿਲਨਸਾਰ ਵੀਰ ਹੈ, ਮਤਲਬ ਸੌਦੇ ਜਿਹੜੇ ਤੁਹਾਡੇ ਆਇਆਂ ਦੇ ਹੋਣਗੇ। ਵੱਡੇ ਢਾਂਚੇ ਦੀ ਮੱਝ ਆ ਦੋਸਤੋ ਇਹ, ਵੱਡੀ ਡੀਲ ਡੋਲ ਹੈ ਇਹਦੀ। ਮੈਂ ਕੋਸ਼ਿਸ਼ ਕਰ ਰਿਹਾ ਵੀ ਤੋਰ ਕੇ ਤੁਹਾਨੂੰ ਦਿਖਾ ਦਿਆਂ, ਪਰ ਬਹੁਤੇ ਨਹੀਂ ਤੋਰਾਂਗੇ, ਇਦੋਂ ਅਗਲੇ ਜਿਹੜੇ ਉਹਨਾਂ ਤੇ ਆਪਾਂ ਡਿਟੇਲ ਹੀ ਪੁੱਛਾਂਗੇ ਕੱਲੀ। ਹਵਾਨਾ ਥੋੜਾ ਅਗਲੇ ਪਾਸਿਓਂ ਵੱਧ ਦਿਸਦਾ। ਘੁਮਾ ਲਾ ਬਾਈ, ਵਾਪਸੀ ਲਿਆ ਬਸ। ਸਿੰਗ ਦੇਖ ਸਕਦੇ ਹੋ ਤੁਸੀਂ, ਕੁੰਡੇ ਸਿੰਗ ਆ ਦੋਨੇ, ਇਦਾਂ ਦੀ ਸ਼ੇਪ ਹੈ, ਹਾਈਟ ਲੈਂਥ ਫੁੱਲ ਹੈ। ਪਸ਼ੂ ਤਾਂ ਬਾਈ ਜੇ ਕਿਸੇ ਨੂੰ ਇੱਕ ਚਾਹੀਦਾ ਇੱਕ ਖਰੀਦ ਲੇ, ਜਿਹਨੂੰ ਦੋ ਚਾਹੀਦੇ ਉਹ ਤਾਂ ਕੋਈ ਦਿੱਕਤ ਨਹੀਂ ਵੀ।
ਹਾਂਜੀ, ਦੋ ਚਾਹੀਦੇ ਦੋ ਖਰੀਦ ਲਏ। ਹਾਂਜੀ,
ਠੀਕ ਹੈ, ਓਕੇ। ਇਹ ਤੋਂ ਅੱਗੇ ਬਾਈ ਜਿਹੜੀ ਝੋਟੀ ਖੜੀ ਹੈ,
ਇਹ ਦੂਜਾ ਸੂਆ ਜੀ।
ਦੂਜਾ ਸੂਆ, ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਵੀ 2 ਕੁ ਮਹੀਨੇ ਦੇ ਕਰੀਬ ਕਰੀਬ ਹੋ ਹੀ ਗਿਆ ਜੀ।
ਠੀਕ ਹੈ, ਦੁੱਧ ਹੁਣ ਕਿੰਨਾ ਹੋਊਗਾ?
ਦੁੱਧ ਇਸ ਟਾਈਮ ਕੋਈ 14-15 ਲੀਟਰ ਦੇ ਕਰੀਬ ਇਸ ਵੇਲੇ।
14-15 ਲੀਟਰ ਇਹ ਵੀ ਦੇ ਰਹੀ ਹੈ।
ਹਾਂਜੀ,
ਠੀਕ ਹੈ, ਇਹ ਜਿਹੜੀਆਂ ਸੱਜਰਾਂ ਇਹਨਾਂ ਸਾਰੀਆਂ ਨਾਲ ਬੱਚੇ ਇਹਨਾਂ ਦੇ ਹੈਗੇ ਆ ਜਾਂ ਵਿੱਚੋਂ ਕਿਸੇ ਨਾਲ ਕੋਈ ਬੱਚਾ ਭੁਰਿਆ ਵੀ ਹੈ?
ਮਤਲਬ ਕਿ 4-5 ਮੱਝਾਂ ਦੇ ਹੈਗੇ ਬੱਚੇ, ਬਾਕੀ ਤੁਹਾਨੂੰ ਪਤਾ ਡੇਅਰੀ ਫਾਰਮ ਤੇ ਥੋੜਾ ਜਿਹਾ ਬੰਦੇ ਨਹੀਂ ਧਿਆਨ ਦਿੰਦੇ ਤੇ ਉਹਦੇ ਕਰਕੇ ਹੋ ਜਾਂਦੇ ਆ ਜ਼ਿਆਦਾ।
ਠੀਕ ਹੈ, ਸਹੀ ਹੈ, ਨਹੀਂ ਧਿਆਨ ਦਿੱਤਾ ਜਾਂਦਾ। ਸਹੀ ਹੈ, ਸਹੀ ਹੈ। ਸੋ ਦੋਸਤੋ ਬੱਚੇ ਜਿੰਨਾ ਕੁ ਨਾਲ ਹੈਗੇ ਆ ਉਹ ਤੁਹਾਨੂੰ ਬਾਈ ਹੋਰੀ ਦੱਸ ਦੇਣਗੇ। ਇਹ ਵੀ ਝੋਟੀ ਦਾ ਤੁਸੀਂ ਹਵਾਨਾ ਥਣ ਦੇਖ ਸਕਦੇ ਹੋ, ਬਹੁਤ ਸੋਹਣਾ। ਬਾਈ ਲਿਆ ਬਾਈ, ਹਵਾਨੇ ਗਵਾਹੀ ਭਰਦੇ ਆ ਦੱਸੋ ਵੀ ਇਹ ਮੱਝਾਂ ਦੁੱਧ ਵਾਲੀਆਂ, ਬਾਕੀ ਤੁਸੀਂ ਚੋ ਕੇ ਦੇਖ ਲੈਣਾ ਦੁੱਧ ਬੰਨ੍ਹਦੇ ਬਾਈ, ਕਿਉਂਕਿ ਇਹ ਸੂਈਆਂ ਸਵਾਈਆਂ ਮੱਝਾਂ, ਭਾਵੇਂ ਦੋ ਟਾਈਮ ਚੋ ਲਿਓ ਜੇ, ਥਣ ਹਵਾਨੇ ਵੀ ਚੰਗੇ ਆ। ਬਾਕੀ ਢਾਂਚੇ ਦੇਖ ਸਕਦੇ ਹੋ ਤੁਸੀਂ। ਇਹਦੋਂ ਅੱਗੇ ਇੱਕ ਝੋਟੀ ਬਾਈ ਤੋਰੂਗਾ, ਬਹੁਤ ਸੋਹਣੀ ਝੋਟੀ ਹੈ। ਦੱਸੋ ਬਾਈ ਇਹਦੀ ਕੀ ਡਿਟੇਲ ਹੈ, ਇਹਦੋਂ ਅੱਗੇ ਜਿਹੜੀ ਝੋਟੀ ਵੀਰ ਨੇ ਤੋਰਨੀ ਹੈ?
ਇਹ ਥੱਲੇ ਵੀਰ ਜੀ ਇਸ ਟਾਈਮ 16 ਤੋਂ 17 ਲੀਟਰ ਦੁੱਧ ਹੈ ਜੀ।
ਠੀਕ ਹੈ।
ਹਾਂਜੀ, ਇਹਨੂੰ ਵੀ 2 ਕੁ ਮਹੀਨੇ ਦੇ ਕਰੀਬ ਹੋ ਹੀ ਚੱਲੇ ਸੂਈ।
ਅੱਛਾ, ਇਹ ਸੂਆ ਕਿੰਨਵਾਂ ਹੋਊਗਾ ਬਾਈ ਇਹਦਾ?
ਸੂਆ ਇਹਦਾ ਤੀਜਾ ਜੀ।
ਤੀਜਾ ਸੂਆ, ਠੀਕ ਹੈ। ਸੋ ਇਹ ਵੀ ਝੋਟੀ ਦੇਖੋ ਤੁਸੀਂ, ਉਹ ਢਾਂਚਾ ਦੇਖ ਸਕਦੇ ਹੋ ਤੁਸੀਂ ਇਹਦਾ। ਸਿੰਗ ਦੱਸੋ ਇਦਾਂ ਦੇ ਆ ਇਹਦੇ, ਤੇ ਇਹਦਾ ਮੀਡੀਅਮ ਹਾਈਟ 'ਚ ਬੜਾ ਸੋਹਣਾ ਥਣ ਤੇ ਹਵਾਨਾ ਹੈ। ਉਹ ਦੁੱਧ ਵਾਲੀ ਝੋਟੀ ਹੈ, ਦਿਸਦਾ ਵੀ ਇਹ ਦੁੱਧ ਜਿਹੜਾ ਇਹਨੇ ਚੰਗਾ ਇਹਦੇ ਥੱਲੇ ਇਸ ਟਾਈਮ ਵੀ ਹਾਜ਼ਰ ਹੈ, ਤੇ ਤਾਜੀ ਦਾ ਦੁੱਧ ਹੋਰ ਵੀ ਸੋਹਣਾ ਸੀਗਾ, ਪਰ ਵੈਕਸੀਨ ਹੋਣ ਕਰਕੇ ਇਹ ਕੁਛ ਦੁੱਧ ਕਿਲੋ, 2 ਕਿਲੋ, 3-3 ਕਿਲੋ ਤੱਕ ਵੀ ਕੁਛ ਮੱਝਾਂ ਟੁੱਟੀਆਂ ਸੀ, ਪਰ ਸਰੋਂ ਦਾ ਤੇਲ ਦੇਣਾ ਸ਼ੁਰੂ ਕੀਤਾ ਹੋਇਆ, ਜਿਹਦੇ ਨਾਲ ਇਹ ਦੁਬਾਰਾ ਆਪਦੇ ਪੀਕ ਦੇ ਉੱਤੇ ਜਾਂ ਉਸੇ ਤਰ੍ਹਾਂ ਦੁੱਧ ਦੇ ਉੱਤੇ ਆ ਰਹੀਆਂ। ਤੋਰ ਦੇ ਬਾਈ ਇਹਨੂੰ ਵੀ। ਸੋ ਦੋਸਤੋ, ਇਹ ਮੱਝ ਤੁਹਾਨੂੰ ਦਿਖਾ ਦਿੰਦੇ ਆ ਤੋਰ ਕੇ। ਬਾਈ ਥੋੜਾ ਸਾਈਡ ਤੇ ਹੈ, ਆਪਾਂ ਡਿਟੇਲ ਪੁੱਛਦੇ ਹੁੰਨੇ, ਆਪਾਂ ਵੀਡੀਓ ਜਿਹੜੀ ਉਹ ਕੰਟੀਨਿਊ ਤੁਹਾਨੂੰ ਦਿਖਾਉਂਦੇ ਜਾਂਦੇ। ਸੋ ਇਹਦਾ ਵੀ ਤੁਸੀਂ ਥਣ ਹਵਾਨਾ ਮੱਝ ਦਾ ਦੇਖ ਲਓ। ਲੈ ਆ ਬਾਈ ਵਾਪਸ। ਸੋ ਇਹ ਮੱਝਾਂ ਵੈਸੇ ਤੁਹਾਨੂੰ ਰੇਟ ਕੱਲੇ ਕੱਲੇ ਪਸ਼ੂ ਦਾ ਦੱਸੋ, ਕਿਉਂਕਿ ਬਾਈ ਨੇ ਤੈਅ ਨਹੀਂ ਕੀਤਾ ਹਜੇ ਵੀ ਆਪਾਂ ਕੀ ਡਿਮਾਂਡ ਰੱਖਣੀ। ਜੀਂਦ ਤੋਂ ਆਈ ਹੋਈ ਆ, ਅੰਕਲ ਦੱਸਦੇ ਆ। ਬੰਨ੍ਹ ਦੇ ਬਾਈ। ਸੋ ਇਹ ਜੀਂਦ ਦੇ ਵਿੱਚੋਂ ਹਰਿਆਣੇ ਚੋਂ ਆਈ ਹੋਈ ਮੱਝ ਹੈ। ਦੁੱਧ ਕਿੰਨਾ ਕੁ ਵੀਰ ਆ ਜਾਊਗਾ ਤੇ ਆਪਾਂ ਨੂੰ ਦੱਸ ਦਿੰਦਾ। ਸੋ
ਦੁੱਧ ਤੇ ਇਸ ਵੇਲੇ 13 ਲੀਟਰ ਦੁੱਧ ਹੈ।
ਠੀਕ ਹੈ, 13 ਲੀਟਰ ਦੁੱਧ ਆ ਦੋਸਤੋ ਇਸ ਮੱਝ ਥੱਲੇ। ਬਾਕੀ
3 ਮਹੀਨੇ ਸੂਈ।
ਠੀਕ ਹੈ, ਸੋ ਇਹ ਤੋਂ ਅੱਗੇ ਜਿਹੜੀ ਮੱਝ ਆ ਉਹਦੀ ਵੀ ਡਿਟੇਲ ਆਪਾਂ ਨੂੰ ਅੰਕਲ ਦੱਸ ਦੇਣਗੇ। ਅੰਕਲ, ਇਸ ਮੱਝ ਦੀ ਕੀ ਡਿਟੇਲ ਆ, ਕਿੰਨਾ ਕੁ ਦੁੱਧ ਹੋਊਗਾ?
ਇਹਦੇ ਥੱਲੇ 18 ਲੀਟਰ ਦੁੱਧ ਹੀ ਹੈ।
ਠੀਕ ਹੈ, ਹੁਣ ਕਿੰਨਾ ਕੁ ਹੋਊਗਾ ਇਸ ਟਾਈਮ ਮੌਜੂਦ?
ਹੁਣ ਕਿਲੋ ਖੰਡ ਦਾ ਫਰਕ ਹੋਊ।
ਠੀਕ ਹੈ, ਯਾਨੀ 16-17 ਲੀਟਰ ਤਾਂ ਹੁਣ ਹੋਊਗਾ ਹੀ।
ਹਾਂਜੀ, 17 ਖੁੱਲਾ ਹੈ ਜੀ।
ਤੋਰ ਦੇ ਬਾਈ ਮਾੜਾ ਇਹਨੂੰ ਵੀ।
ਹਾਂ ਹਾਂ।
ਸੋ ਦੋਸਤੋ, 16-17 ਲੀਟਰ ਇਸ ਟਾਈਮ ਖੁੱਲਾ ਦੁੱਧ ਹੈਗਾ ਇਸ ਮੱਝ ਥੱਲੇ ਵੀ। ਸੋ ਦੋਸਤੋ ਦੇਖੋ ਤੁਸੀਂ, ਬਾਈ ਗੋਹਾ ਕਰ ਲੈਂਦੇ, ਕੋਈ ਗੱਲ ਨਹੀਂ, ਕਰ ਲੈਂਦੇ ਗੋਹਾ। ਦੋਸਤੋ ਇਹ ਵੈਸੇ ਬੰਨ ਲਾ ਲਿਆ ਵਾਪਸ ਭਾਵੇਂ, ਬੱਧੀਆਂ ਜ਼ਿਆਦਾ ਰਹਿੰਦੀਆਂ ਦੋਸਤੋ ਇੱਥੇ, ਤੇ ਪਸ਼ੂ ਨੂੰ ਇਹ ਲੱਗਦਾ ਵੀ ਮੈਨੂੰ ਖੋਲਿਆ ਕਿਹਦੇ ਲਈ। ਢਾਂਚਾ ਭਾਵੇਂ ਮੀਡੀਅਮ ਆ ਦੋਸਤੋ, ਪਰ ਹਵਾਨਾ ਬੜਾ ਚੰਗਾ ਦਿਸਦਾ। ਲਿਆ ਬਈ। ਸੋ ਇਹ ਜਿਹੜੀਆਂ ਲਗਭਗ ਸੱਜਰ ਮੱਝਾਂ ਜਿਹੜੀਆਂ ਮਹੀਨਾ 2 ਮਹੀਨਾ ਇੰਨਾ ਕੁ ਟਾਈਮ ਇਹਨਾਂ ਨੂੰ ਸੂਈਆਂ ਨੂੰ ਹੋਇਆ, ਉਹ ਤੁਹਾਨੂੰ ਪਹਿਲਾਂ ਦਿਖਾਤੀਆਂ। ਇੱਕ ਝੋਟੀ ਲਾਸਟ ਉੱਤੇ ਖੜੀ ਹੈ ਇਸ ਖੁਰਨੀ ਦੇ ਉੱਤੇ। ਬਾਈ, ਇਸ ਖੁਰਨੀ ਦੇ ਉੱਤੇ ਜਿਹੜੀ ਇਹ ਝੋਟੀ ਖੜੀ ਹੈ ਇਹਦੀ,
ਇਹ ਬਿਲਕੁਲ ਬਿਲਕੁਲ ਤਾਜ਼ੀ ਸੂਈ ਵੀਰ ਜੀ,
ਠੀਕ ਹੈ, ਕਿੰਨਾ ਕੁ ਚਿਰ ਹੋ ਗਿਆ ਉਹਨਾਂ ਸੂਈ ਨੂੰ?
ਇਹਨੂੰ ਸੂਈ ਨੂੰ 15 ਕੁ ਦਿਨ ਹੋ ਗਏ ਜੀ।
ਠੀਕ ਹੈ, ਹੁਣ ਦੁੱਧ ਕਿੰਨੇ ਤੇ ਆ ਗਈ ਹੋਣੀ ਹੈ?
ਦੁੱਧ ਇਸ ਟਾਈਮ ਇਹ ਥੱਲੇ ਵੀ 14 ਕੁ ਲੀਟਰ ਦੁੱਧ ਹੈ ਜੀ।
ਇਹ ਦੂਜਾ ਸੂਆ ਹੈ ਜਾਂ
ਹਾਂਜੀ, ਮਤਲਬ ਕਿ ਪਹਿਲਾਂ ਹੀ ਕਿਹਾ ਵਾ ਉਹਨਾਂ ਨੇ ਤੇ ਚਲੋ ਵੈਸੇ ਪਹਿਲਾ ਸੂਆ ਹੀ ਆ, ਝੋਟੀ ਲੈ ਕੇ ਵੀ ਆਏ ਆ ਤੇ ਪਹਿਲੇ ਸੂਆ ਹੀ ਕਿਹਾ ਵਾ।
ਅੱਛਾ ਪਹਿਲਾ ਸੂਆ? ਅੱਛਾ ਠੀਕ ਹੈ, ਓਕੇ, ਠੀਕ ਹੈ।
ਦੰਦਾਂ 'ਚ ਹੀ ਹੋਣੀ ਅਜੇ ਤੇ।
ਸੋ ਦੋਸਤੋ ਪਹਿਲਾ ਸੂਆ ਹੀ ਹੈ, ਲੈ ਕੇ ਆਏ ਆ ਬਾਈ ਹੋਰੀ ਹੋਣੀ, ਤੇ ਇਸ ਟਾਈਮ 13 ਕਿਲੋ ਦੁੱਧ 15 ਦਿਨਾਂ ਦੀ ਸੂਈ ਥੱਲੇ ਹੈਗਾ। ਬਾਈ ਤੋਰ ਦੇ ਇਹਨੂੰ। ਸੋ ਇਹ ਤਾਜ਼ੀਆਂ ਮੱਝਾਂ ਇਸ ਖੁਰਨੀ ਦੇ ਉੱਤੇ ਸੀ। ਇਦੋਂ ਅਗਲੀਆਂ ਮੱਝਾਂ ਦੀ ਆਪਾਂ ਇਨਫੋਰਮੇਸ਼ਨ ਬਾਈ ਤੋਂ ਲੈ ਲਾਂਗੇ ਤੇ ਖੜੀਆਂ ਹੀ ਦਿਖਾ ਦੇਣੀਆਂ ਤੁਹਾਨੂੰ, ਕਿਉਂਕਿ 14 ਮਿੰਟ ਦੀ ਵੀਡੀਓ ਹੋ ਗਈ ਹੈ ਤੇ 32 ਨਾ ਗਿਆ, ਅੰਦਾਜ਼ਾ 20 ਮਿੰਟ ਦੀ ਵੀਡੀਓ ਪੂਰੀ ਕਰਾਂਗੇ। ਕੁਛ ਤੋਕੜ ਗੱਭਣ ਤੁਹਾਨੂੰ ਤੋਰ ਕੇ ਦਿਖਾ ਦੂੰਗਾ। ਤੋਂ ਬਾਕੀ ਇੱਕ ਇਨਫੋਰਮੇਸ਼ਨ ਹੁੰਦੀ ਹੈ ਵੀਡੀਓ ਤਾਂ, ਇਸ ਤੋਂ ਬਾਅਦ ਚ ਜਿਹੜਾ ਵੀਰ ਖਰੀਦਣ ਆਉਂਦਾ ਉਹਨੇ ਆ ਕੇ ਪਸ਼ੂ ਪਾਸ ਕਰਨੇ ਹੁੰਦੇ, ਦੇਖਣੇ ਹੁੰਦੇ।
ਚਵਾਈ ਚੂਈ ਦੇ ਸਾਰੇ ਡੰਗਰ ਵਧੀਆ ਪਾਸ ਹੈ ਐ।
ਠੀਕ ਹੈ, ਇਹਦਾ ਤਾਂ ਬੱਚਾ ਨਾਲ ਹੋਊਗਾ ਬਾਈ, ਹਨਾ?
ਹਾਂਜੀ, ਕੱਟੀ ਨਾਲ ਹੈ ਜੀ ਇਹਦੇ।
ਠੀਕ ਹੈ, ਬੱਚਾ ਕੱਟੀ, ਦੁੱਧ ਬਾਈ ਨੇ 14 ਲੀਟਰ 13 ਲੀਟਰ ਦੱਸਿਆ ਦੋਸਤੋ, ਤੇ ਹਵਾਨਾ ਦੇਖੋ ਗਾਵਾਂ ਵਾਂਗੂ ਭਰਿਆ ਹੋਇਆ। ਲਿਆ ਬਾਈ, ਇਹ ਟਾਈਮ ਟੂ ਟਾਈਮ ਮਿਲਕਿੰਗ ਦੇ ਵਿੱਚ ਹੈ ਪਸ਼ੂ, ਇਹ ਗੱਲ ਧਿਆਨ ਚ ਲਿਆ ਜਾ, ਕਿਉਂਕਿ ਕੱਲ ਜਦੋਂ ਡੀਲ ਹੋ ਰਹੀ ਸੀ ਬਾਈ ਨਾਲ ਵੀ ਆਪਾਂ ਟਾਈਮ ਸੈਟਿੰਗ ਕਰ ਰਹੇ ਸੀ, ਤਾਂ ਉਦੋਂ ਇਹੀ ਸੀ ਵੀ ਆਪਾਂ ਵੀਡੀਓ ਕਿਹੜੇ ਟਾਈਮ ਤੇ ਬਣਾਈ ਜਾਵੇ। ਤਾਂ ਫਿਰ ਇਹੀ ਸੋਚਿਆ ਵੀ 11-12 ਵਜੇ ਨੂੰ ਪਸ਼ੂ ਨੇ ਦੁਬਾਰਾ ਭਰ ਜਾਣਾ ਹੁੰਦਾ, ਤੇ ਉਸ ਹਿਸਾਬ ਤੇ ਆਪਾਂ ਇਹਨਾਂ ਦੇ ਹਵਾਨੇ ਜਿਹੜੇ ਉਹ ਦਿਖਾ ਦਿਆਂਗੇ। ਦੁੱਧ ਤੁਹਾਨੂੰ ਤਾਜ਼ੀਆਂ ਦਾ ਦੱਸਿਆ ਬਾਈ। ਸਾਹਮਣੇ ਤੋਂ ਮੱਝ ਤੇ ਆਪਾਂ ਸ਼ੁਰੂ ਹੋ ਜਾਣਾ, ਕੱਲੀ ਕੱਲੀ ਕੋਲ ਜਾ ਕੇ ਮਾੜੀ ਡਿਟੇਲ ਦੱਸੀ ਜਾਇਓ ਤੁਸੀਂ।
ਹਾਂਜੀ,
ਜਿਹੜੀ ਕੰਨੀ ਦੇ ਉੱਤੇ ਮੱਝ ਹੈ, ਇਹ ਮੱਝਾਂ ਕਿੰਨੇ ਕੁ ਚਿਰ ਦੀਆਂ ਸੂਈਆਂ ਵੀਆਂ ਅੰਦਾਜ਼ਾ?
ਇਹ ਸੂਈਆਂ ਨੂੰ ਹੋ ਹੀ ਗਏ ਵੀਰ ਜੀ 6-6 ਮਹੀਨੇ।
ਠੀਕ ਹੈ, ਇਹ ਗੱਭਣ ਵੀ ਹੈ ਜਾਂ ਨਹੀਂ ਹਲੇ?
ਹਾਂਜੀ ਹਾਂਜੀ ਹਾਂਜੀ, ਤੋਕੜਾਂ ਗੱਭਣਾਂ ਹੈ ਜੀ। ਇਹ ਸਾਰਿਆਂ ਨੂੰ ਸੀਮਨ ਭਰੇ ਦੇ ਆ ਜੀ।
ਇਹ ਸਾਰੀਆਂ ਹੀ ਤੋਕੜ ਗੱਭਣ? ਠੀਕ ਹੈ, ਇਹ ਇਹਨਾਂ ਦੀ ਮਤਲਬ ਚੈੱਕ ਪਾਸੇ ਹੋਊਗਾ ਜਾਂ ਜਿਹੜਾ ਵੀਰ ਖਰੀਦੂਗਾ ਉਦੋਂ ਕਰਾਈ ਜਾਊਗਾ?
ਜਿਹੜੀ ਚੈੱਕ ਪਾਸ ਦੱਸਾਂਗੇ ਉਹ ਚੈੱਕ ਪਾਸ ਹੋਏਗੀ, ਜਿਹੜੀ ਨੂੰ ਥੋੜਾ ਟਾਈਮ ਘੱਟ ਹੋਏਗਾ ਉਹ ਅਬ ਦੱਸਿਆ ਮਤਲਬ ਕਿ ਪ੍ਰੋਪਰ ਦੱਸ ਦਾਂਗੇ।
ਠੀਕ ਹੈ, ਉਸ ਹਿਸਾਬ ਤੇ ਗੱਲ ਹੋ ਜੂਗੀ ਉਹਦੀ।
ਹਾਂਜੀ ਹਾਂਜੀ,
ਠੀਕ ਹੈ ਬਾਈ, ਇਹ ਮੱਝ ਦੱਸਿਓ ਜੇ ਕਿੰਨੇ ਚਿਰ ਦੀ ਗੱਭਣ ਹੈ ਤੇ ਕਿੰਨਾ ਦੁੱਧ ਹੋਊਗਾ?
ਇਹ ਤੀਜਾ ਸੂਆ ਜੀ, 2 ਮਹੀਨੇ ਨੂੰ ਹੋ ਗਏ ਆ।
ਠੀਕ ਹੈ,
ਚੈੱਕ ਪਾਸ ਹੋ ਜਾਏਗੀ, ਕੋਈ ਚੱਕਰ ਨਹੀਂ ਜਿਹੜੇ ਵੀਰ ਨੇ ਲੈਣੀ।
ਠੀਕ ਹੈ, ਦੋਵਾਂ ਤੋਂ ਉੱਤੇ ਆ ਪਰ ਹਜੇ ਕਰਵਾਈ ਨਹੀਂ, ਅਗਲਾ ਕਰਵਾ ਸਕਦਾ।
ਹਾਂਜੀ, ਅਗਲਾ ਕਰਵਾ ਸਕਦਾ।
ਠੀਕ ਹੈ, ਦੁੱਧ ਕਿੰਨਾ ਦੇ ਰਹੀ ਹੋਊਗੀ ਹੁਣ?
ਦੁੱਧ ਇਸ ਟਾਈਮ ਇਹਦੇ 10 ਲੀਟਰ ਤੋਂ ਬਾਹਰ ਹੈ ਜੀ।
10 ਲੀਟਰ ਤੋਂ ਬਾਹਰ ਹੈ। ਇਹਦੇ ਨਾਲ ਇੱਕ ਮੱਝ ਖੜੀ ਹੈ ਬਾਈ।
ਇਹ ਵੀ ਇਹਨੂੰ ਵੀ 2 ਤੋਂ 2.5 ਮਹੀਨੇ ਹੋ ਗਏ ਆ ਜੀ।
ਠੀਕ ਹੈ,
ਹਾਂਜੀ, ਇਹਦੇ ਥੱਲੇ ਵੀ 10 ਲੀਟਰ ਤੋਂ ਬਾਹਰ ਹੈ ਦੁੱਧ।
ਠੀਕ ਹੈ, ਦੁੱਧ 10 ਲੀਟਰ ਤੋਂ ਬਾਹਰ ਹੈ। ਇਹ ਤੋਂ ਅੱਗੇ ਬਾਈ ਮੱਝ ਜਿਹੜੀ ਅੰਕਲ ਇਧਰ ਨੂੰ ਹਿਲਾ ਰਹੇ ਆ, ਇਹ ਕਿੰਨੇ ਚਿਰ ਦੀ ਗੱਭਣ ਹੋਊਗੀ?
ਹਾਂਜੀ ਹਾਂਜੀ, ਇਹ ਝੋਟੀ ਨੂੰ ਮਹੀਨੇ ਕੁ ਦੇ ਕਰੀਬ ਹੋਇਆ ਹੈ ਜੀ।
ਠੀਕ ਹੈ, ਤੇ ਦੁੱਧ ਹੁਣ ਕਿੰਨਾ ਹੋਊਗਾ?
ਹਾਂਜੀ, ਦੁੱਧ ਇਹਦੇ ਥੱਲੇ ਵੀ 10 ਲੀਟਰ ਤੋਂ ਬਾਹਰ ਹੈ।
10 ਲੀਟਰ ਤੋਂ ਦੁੱਧ ਇਸ ਟਾਈਮ ਬਾਹਰ ਹੈ।
ਹਾਂਜੀ, ਆ ਪਹਿਲਣ ਝੋਟੀ ਆ, ਦੋ ਦੰਦ ਜੇ ਮੂੰਹ ਤੋਂ ਅਜੇ।
ਠੀਕ ਹੈ, ਅੱਛਾ, ਤੇ
ਹਾਂਜੀ, ਇਹ ਥੱਲੇ ਕੋਈ 8 ਤੋਂ 9 ਕਿਲੋ ਦੁੱਧ ਹੈਗਾ ਹੈ।
8-9 ਕਿਲੋ ਦੁੱਧ ਹੈਗਾ।
ਹਾਂਜੀ,
ਤੇ ਇਹ ਗੱਭਣ ਹੋਈ ਹੈ ਜਾਂ ਹਜੇ ਨਹੀਂ?
ਇਹ ਨਹੀਂ ਹੋਈ, ਇਹਨੂੰ ਦਵਾਈ ਭਰਾਈ ਹੈ।
ਇਹ
ਪਹਿਲਾਂ ਇਹਨੂੰ ਟੀਕਾ ਭਰਵਾਇਆ ਸੀਗਾ ਤੇ ਫਿਰ ਗਈ ਸੀ ਇਹ, ਡਾਕਟਰ ਕਹਿੰਦਾ ਇਨਫੈਕਸ਼ਨ ਹੈਗੀ, ਇਹਨੂੰ ਦਵਾਈ ਭਰਾਈ ਹੈ।
ਓਕੇ, ਇਹਨੂੰ ਦਵਾਈ ਭਰਾਈ ਹੋਈ ਹੈ।
ਹਾਂਜੀ, ਦੋ ਦੰਦ ਹੈ ਜੇ, ਚੋਗੀ ਉਹ ਦੰਦੀ ਸੁੱਟੀ ਜਾਂਦਾ ਜੀ।
ਸਹੀ ਹੈ ਬਾਈ, ਠੀਕ ਹੈ। ਇਹ ਤੋਂ ਅੱਗੇ ਝੋਟੀ ਬਾਈ।
ਇਹ ਵੀ ਪਹਿਲਣ ਝੋਟੀ ਦੂਜੇ ਸੂਏ ਸੂਣਾ, ਇਹਨੂੰ ਸੀਮਨ ਭਰਾਇਆ ਥੋੜੇ ਕੁ ਦਿਨ ਹੋਏ ਅਜੇ, 20-25 ਦਿਨ।
ਠੀਕ ਹੈ, ਦੁੱਧ ਦੇ ਰਹੀ ਹੈ ਇਹ?
ਦੁੱਧ ਦੇ ਥੱਲੇ 6-7 ਕਿਲੋ।
ਠੀਕ ਹੈ, ਇਹ ਤੋਂ ਅੱਗੇ ਬਾਈ ਜਿਹੜੀ ਝੋਟੀ।
ਦੂਜੇ ਸੂਏ ਝੋਟੀ ਹੈ ਜੀ ਇਹ। ਇਹ ਥੱਲੇ 6 ਤੋਂ 7 ਕਿਲੋ ਦੁੱਧ ਹੈ।
ਠੀਕ ਹੈ,
ਇਹ ਚੈੱਕ ਹੋ ਜਾਏਗੀ, 3 ਕੁ ਮਹੀਨੇ ਹੋ ਗਏ ਇਹਨੂੰ।
3 ਮਹੀਨੇ ਹੋ ਗਏ।
ਹਾਂਜੀ,
ਠੀਕ ਹੈ, ਇਹ ਤੋਂ ਅੱਗੇ ਮੱਝ ਬਾਈ।
ਇਹਨੂੰ ਵੀ 3 ਕੁ ਮਹੀਨੇ ਹੋ ਗਏ ਜੀ, ਇਹ ਤੀਜੇ ਸੂਏ ਹੈ ਜੀ।
ਠੀਕ ਹੈ, ਤੀਜੇ ਸੂਏ ਹੈ, ਦੁੱਧ ਹੁਣ ਕਿੰਨਾ?
ਦੁੱਧ 10 ਲੀਟਰ ਤੋਂ ਬਾਹਰ ਹੈ।
10 ਲੀਟਰ ਤੋਂ ਬਾਹਰ ਦੁੱਧ।
ਹਾਂਜੀ ਹਾਂਜੀ,
ਠੀਕ ਹੈ, ਇਹ ਤੋਂ ਅੱਗੇ ਬਾਈ ਮੱਝ ਖੜੀ ਹੈ।
ਇਹ ਤੋਂ ਅੱਗੇ ਇਹਦੇ ਥੱਲੇ 9 ਕਿਲੋ ਦੁੱਧ ਹੈ ਜੀ।
ਠੀਕ ਹੈ,
ਇਹਨੂੰ 1 ਮਹੀਨੇ ਤੋਂ ਵੱਧ ਹੀ ਹੋ ਗਿਆ ਜੀ।
ਠੀਕ ਹੈ, 1 ਮਹੀਨਾ ਹੋਇਆ ਗੱਭਣ ਹੋਈ ਨੂੰ।
ਹਾਂਜੀ,
ਇਸ ਝੋਟੀ ਦੀ ਕੀ ਡਿਟੇਲ ਹੈ?
ਇਹ ਵੀਰ ਜੀ ਝੋਟੀ ਥੋੜੀ ਨਾ, ਇਹਨੇ ਬੱਚਾ ਸੁੱਟਤਾ ਸੀ, ਉਸ ਤੋਂ ਬਾਅਦ ਮਤਲਬ ਕਿ ਇਹਨੂੰ ਹੁਣ ਦਵਾਈ ਵਗੈਰਾ ਭਰਾਈ, ਦੁੱਧ ਇਸ ਟਾਈਮ ਕੋਈ 8 ਕਿਲੋ ਹੈਗਾ ਇਸ ਥੱਲੇ।
ਠੀਕ ਹੈ, 8 ਕਿਲੋ ਦੁੱਧ ਹੋਊਗਾ।
ਹਾਂਜੀ ਹਾਂਜੀ, ਝੋਟੀ ਬਹੁਤ ਦੁੱਧ ਵਾਲੀ, 20 ਲੀਟਰ ਤੋਂ ਬਾਹਰ ਦੁੱਧ ਦਿੰਦੀ ਰਹੀ ਹੈ।
ਇਹਨੂੰ ਬਾਹਰ ਕੱਢੀਏ ਬਾਈ, ਇਹਨੂੰ ਖੋਲਣਾ ਬਾਈ ਨੂੰ ਕਹਿ। ਸੋ ਦੋਸਤੋ, ਬੱਚਾ ਇਹਨੇ ਅਬੋਰਟ ਕਰਤਾ ਸੀ, ਦੁਬਾਰਾ ਇਹਦੇ ਦਵਾਈ ਭਰਾਈ ਹੋਈ ਹੈ। ਦੁੱਧ ਹੁਣ ਦਿੰਦੀ ਹੈ ਬਾਈ ਇਹ?
ਹਾਂਜੀ ਹਾਂਜੀ, ਦੁੱਧ 8 ਕਿਲੋ ਦੁੱਧ ਹੈ ਜੀ।
8 ਕਿਲੋ ਦੁੱਧ ਹੈਗਾ, ਪਰ ਇਸ ਟਾਈਮ ਇਹ ਖਾਲੀ ਹੈ।
ਪਿਛਲੇ ਸੂਏ 19 ਤੋਂ 20 ਲੀਟਰ ਦੁੱਧ ਦੂਜੇ ਸੂਏ ਚ ਹੋਇਆ ਇਹਦੇ ਥੱਲੇ।
ਓਕੇ, 19 ਤੋਂ 20 ਲੀਟਰ ਦੁੱਧ ਦੂਜੇ ਸੂਏ ਚ ਚੋਇਆ। ਜੇ ਕੋਈ ਵੀਰ ਖੇਚਲ ਕਰ ਸਕਦਾ ਤਾਂ ਭਾਅ ਤੁਸੀਂ ਬਾਈ ਨਾਲ ਤੈਅ ਕਰ ਲਿਓ ਜੇ। ਮੱਝ ਦਾ ਢਾਂਚਾ ਬੜਾ ਚੰਗਾ, ਬੱਚੇ ਤੁਸੀਂ ਲੈ ਸਕਦੇ ਹੋ ਇਹਦੇ ਤੋਂ, ਚੰਗੇ ਸੋਹਣੇ ਬੱਚੇ ਪਾਊ। ਬਾਈ ਉਧਰ ਬਾਹਰ ਨੂੰ ਤੋਰ ਲੈਂਦਾ ਭਾਵੇਂ, ਹਾਂ ਇੱਧਰ ਨੂੰ ਤੋਰ ਲਾ ਕੋਈ। ਸੋ ਦੇਖੋ ਸਟਰਕਚਰ ਦੋਸਤੋ ਝੋਟੀ ਦਾ, ਵਾਕਈ ਇੱਕ ਕਮਾਲ ਦੀ ਚੀਜ਼ ਹੈ। ਕਲੈਕਸ਼ਨ ਜਿਹੜੀ ਸ਼ੁਰੂ ਚ ਬਾਈ ਨੇ ਕਹੀ ਸੀ ਵੀ ਬਰੀਡਿੰਗ ਤੇ ਕੰਮ ਤੇ ਚੁਣ ਚੁਣ ਕੇ ਪਸ਼ੂ ਖਰੀਦੇ ਆ, ਉਹੀ ਗੱਲ ਹੈ, ਤੁਹਾਨੂੰ ਮਹਿਸੂਸ ਵੀ ਹੋਊਗਾ ਇਹਨਾਂ ਪਸ਼ੂਆਂ ਨੂੰ ਦੇਖ ਕੇ। ਲੈ ਆ ਬਾਈ ਬੰਦ। ਸੋ ਦੁੱਧ ਦੇ ਰਹੀ ਹੈ ਇਸ ਟਾਈਮ, ਸੇਵਾ ਨਾਲ ਗੱਭਣ ਤੁਸੀਂ ਕਰਾਉਣੀ ਹੈ, ਢਾਂਚੇ ਵੱਡੇ ਦੀ ਹੈ। ਇੰਨੇ ਮਾਲ 'ਚ ਕਈ ਵਾਰ ਕੋਈ ਪਸ਼ੂ 19-21 ਫਰਕ ਪੈ ਜਾਂਦਾ ਹੁੰਦਾ, ਇਕੱਲੇ ਦੀ ਸੰਭਾਲ ਹੋਵੇ ਤਾਂ ਫਿਰ ਫਰਕ ਰਹਿੰਦਾ। ਸੋ ਚੰਗੇ ਢਾਂਚੇ ਦੀ ਮੱਝ ਹੈ ਦੋਸਤੋ, ਹਵਾਨਾ ਬੜਾ ਸਾਫ ਸੁਥਰਾ, 19-20 ਕਿਲੋ ਵਾਲੀ ਦੁੱਧ ਇਸ ਟਾਈਮ ਤੁਹਾਨੂੰ ਇਹ ਮੱਝ ਜਿਹੜੀ ਤੋਕੜਾਂ ਦੇ ਭਾਅ 'ਚ ਮਿਲਣੀ ਹੈ। ਇਹ ਤੋਂ ਅੱਗੇ ਬਾਈ ਜਿਹੜੀ ਮੱਝ ਖੜੀ ਹੈ, ਇਹ ਗੱਭਣ ਹੈ?
ਇਹ ਵੀਰ ਜੀ, ਹਾਂਜੀ, ਇਹਨੂੰ ਵੀ ਮਹੀਨਿਓਂ ਵੱਧ ਹੀ ਹੋ ਗਿਆ ਸੀ।
ਠੀਕ ਹੈ।
ਇਹ ਮਾਲੀ ਕੋ ਆਪਣੇ ਕੱਟੇ ਕੋ ਲੱਗੀ ਹੈ ਜੀ।
ਅੱਛਾ, ਡਾਇਰੈਕਟ ਕ੍ਰਾਸ ਹੀ ਕਰਾਈ ਹੈ।
ਹਾਂਜੀ ਹਾਂਜੀ, 7 ਤੋਂ 8 ਕਿਲੋ ਦੁੱਧ ਤਿਆਰ ਹੈ।
ਠੀਕ ਹੈ। ਸੋ 7-8 ਕਿਲੋ ਦੁੱਧ ਦੋਸਤੋ ਹੈਗਾ, ਮਹੀਨੇ ਤੋਂ ਉੱਤੇ ਡਾਇਰੈਕਟ ਕ੍ਰਾਸ ਹੈ। ਇਹਦੇ ਖੁਰ ਬਣਨ ਵਾਲੇ ਹੈ, ਤਾਂ ਢਾਂਚਾ ਜਿਹੜਾ ਤੁਹਾਨੂੰ ਥੋੜਾ ਜਿਹਾ ਇਦਾਂ ਲੱਗੂਗਾ। ਇੱਕ ਹੋਰ ਮੱਝ ਇਹਦੋਂ ਅੱਗੇ ਤੁਹਾਨੂੰ ਦਿਖਾਉਣੇ ਆ ਬਾਈ, ਇਹਦੀ ਕੀ ਡਿਟੇਲ ਹੈ?
ਇਹਨੂੰ 1.5 ਤੋਂ 2 ਮਹੀਨੇ ਹੋ ਗਏ ਬਣੀ ਨੂੰ।
ਠੀਕ ਹੈ, ਦੁੱਧ ਹੈ ਇਸ ਟਾਈਮ 5 ਕਿਲੋ ਦੁੱਧ ਹੈਗਾ।
ਦੁੱਧ ਇਸ ਥੱਲੇ 5 ਕਿਲੋ ਹੈ ਜੀ।
ਠੀਕ ਹੈ। ਇਹਦੋਂ ਅੱਗੇ ਝੋਟੀ ਬਾਈ,
ਇਹ ਜੀ ਹੁਣ ਦੁੱਧੋਂ ਛੱਡਣ ਹੀ ਵਾਲੀ ਆ, 7 ਮਹੀਨਿਆਂ ਦੀ ਗੱਭਣ ਹੋ ਗਈ ਹੈ।
ਸੱਤਾਂ ਦੀ ਗੱਭਣ ਹੈ ਤੇ ਦੁੱਧ ਹਜੇ ਦੇ ਰਹੀ ਹੈ।
ਦੁੱਧ ਇੱਕ ਟਾਈਮ ਚੋਲੀ ਦਾ, ਜਿੰਨਾ ਕੁ ਪਸਮਾ ਕੇ ਹੀ, ਜਿੰਨਾ ਦੇ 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 ਦੇ, ਦੋ ਦੇ ਦੇ, ਤਿੰਨ ਦੇ ਦੇ।
ਠੀਕ ਹੈ, ਓਕੇ, ਜਾਣੀ ਥਣ ਪਾਸ ਕਰਾਉਂਦੀ ਹੈ।
ਹਾਂਜੀ।
ਇਹ ਤੋਂ ਅੱਗੇ ਬਾਈ ਜਿਹੜੀ ਟੁੱਟੇ ਸਿੰਗਾਂ ਵਾਲੀ ਹੈ।
ਇਹ ਅਰਜਨ ਕੁੰਗੜ ਕੋ ਗੱਭਣ ਹੈ ਜੀ।
ਠੀਕ ਹੈ।
ਇਹਦੇ ਕੋ ਇੱਕ ਟਾਈਮ ਚੋਈ ਦੀ ਹੈ ਤੇ 6 ਮਹੀਨਿਆਂ ਦੀ ਗੱਭਣ ਹੈ।
ਅੱਛਾ, ਛੇਆਂ ਦੀ ਗੱਭਣ ਹੈ।
ਦੁੱਧ ਇਸ ਟਾਈਮ 4 ਕੁ ਲੀਟਰ ਹੋਣਾ ਇਹਦੇ ਥੱਲੇ।
ਠੀਕ ਹੈ, ਤਾਜੀ ਦਾ ਦੁੱਧ ਕਿੰਨਾ ਕਰਿਆ ਇਸ ਵਕਤ?
ਇਹਦੇ ਤਾਜੀ ਦਾ ਦੁੱਧ ਜੀ 18 ਕੁ ਲੀਟਰ ਚੋਇਆ ਸੀ ਪਿਛਲੀ ਵਾਰੀ।
ਠੀਕ ਹੈ। ਇਹ ਤੋਂ ਅੱਗੇ ਇੱਕ ਝੋਟੀ ਖੜੀ ਹੈ।
ਇਹ ਝੋਟੀ ਹੈ ਜੀ, ਆਪਣੇ ਘਰ ਦੀ ਪਾਲੀ ਸੀਗੀ।
ਅੱਛਾ
ਹਿਸਾਰ ਤੋਂ ਮੱਝਾਂ ਲਿਆਂਦੀਆਂ ਸੀ, ਉਹਨਾਂ ਦੇ ਮਗਰ ਆਈ ਸੀ।
ਅੱਛਾ, ਹੁਣ ਦੁੱਧ ਕਿੰਨਾ ਦੇ ਰਹੀ ਹੈ?
ਇਹ ਪਹਿਲੇ ਸੂਏ ਨੇ 15 ਲੀਟਰ ਦਿੱਤਾ, ਦੂਜੇ ਸੂਏ ਨੇ ਦਿੱਤਾ ਜੀ 18-19 ਲੀਟਰ। ਤੇ ਐਰਕੀ ਆਪਣਾ ਸਨਸਨੀਵਾਲ ਡੇਅਰੀ ਫਾਰਮ ਵਾਲਿਆਂ ਦੇ ਸੀਮਨ ਭਰਵਾਇਆ ਹੈ।
ਅੱਛਾ, ਕਿੰਨੇ ਚਿਰ ਦੀ ਹੁਣ ਗੱਭਣ ਇਹ?
ਹਾਂਜੀ। ਇਹ ਮਤਲਬ ਕਿ ਇਹਨੂੰ 8 ਮਹੀਨਿਆਂ ਤੋਂ ਪਲੱਸ ਹੀ ਹੋ ਗਿਆ ਜੀ।
8 ਤੋਂ ਪਲੱਸ ਹੋ ਗਿਆ। ਠੀਕ ਹੈ। ਇਹ ਗੋਡੇ ਜੇ ਇਹਨਾਂ ਦੇ ਫਿਰ ਪੱਕੇ ਥਾਂ ਤੇ ਰਹਿਣ ਕਰਕੇ ਹੋਏ ਆ?
ਇਹ ਪੱਕੇ ਥਾਂ ਰਹਿਣ ਕਰਕੇ ਫਿਰ ਇਸ ਤਰ੍ਹਾਂ ਹੋ ਜਾਂਦੇ ਆ।
ਓਕੇ, ਠੀਕ ਹੈ।
ਆਹ ਹੁਣ ਲਿਆ ਕੇ ਮੈਟ ਸੁੱਟੇ ਸੀਗੇ।
ਸੋ ਅੱਛਾ, ਠੀਕ ਹੈ।
ਹਾਂਜੀ।
ਲੈ ਬਈ ਇਸ ਸਾਈਡ ਤੋਂ ਆਪਾਂ ਮਾੜਾ ਜਿਹਾ ਦੱਸ ਦਈਏ, ਅੰਕਲ ਹੋਇਓ ਸਾਈਡ ਤੇ। ਹਾਂ, ਇਹਦੀ ਕੀ ਡਿਟੇਲ ਹੈ?
ਇਹ ਪਹਿਲਨ ਝੋਟੀ ਆ, ਪਹਿਲੇ ਸੂਏ ਸੂਈ ਸੀ।
ਅੱਛਾ, ਪਹਿਲਾ ਸੂਆ ਸੂਈ ਹੈ। ਇਹ ਕਿੰਨੇ ਚਿਰ ਦੀ?
ਹਾਂਜੀ, 9 ਕੁ ਲੀਟਰ ਦੁੱਧ ਹੈਗਾ ਇਸ ਟਾਈਮ।
ਇਹ ਗੱਭਣ ਆ ਜਾਂ ਨਹੀਂ ਹੁਣ?
ਨਹੀਂ, ਇਹ ਤਾਜੀ ਸੀਗੀ।
ਠੀਕ ਹੈ, ਓਕੇ।
ਹਾਂਜੀ।
ਇਹ ਤੋਂ ਅੱਗੇ ਬਈ ਮੱਝ ਜਿਹੜੀ?
ਇਹ ਤਿਲ ਆ ਜੀ ਇੱਕ ਥਣ ਦੀ, ਦੁੱਧ ਦੇ ਥੱਲੇ ਵੀ 9-10 ਲੀਟਰ ਹੈਗਾ।
ਠੀਕ ਹੈ, ਓਕੇ। ਇਹ ਤਾਂ ਛੋਟੇ ਭਾਅ ਦੀਆਂ ਹੀ ਲੱਗਦੀਆਂ ਜਿਵੇਂ ਮੱਝ ਤਾਂ ਹਨਾ, ਇਹਨੂੰ ਪਾਸੇ ਉਸ ਹਿਸਾਬ ਤੇ।
ਹਾਂਜੀ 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 ਹਾਂਜੀ।
ਠੀਕ ਹੈ, ਓਕੇ, ਰੇਟ ਹੋਊਗਾ।
ਇਹ ਅੱਗੇ ਤੋਕੜਾਂ ਹੈ ਜੀ, ਅੱਗੇ ਤੋਕੜਾਂ ਗੱਭਣਾ।
ਇਹ ਵੀ ਗੱਭਣ ਆ ਬਾਈ, ਕਨਫਰਮ ਹੈ?
ਹਾਂਜੀ ਹਾਂਜੀ ਹਾਂਜੀ। ਨਹੀਂ, ਇਹ ਕੋਈ ਹੋ ਗਿਆ ਇਹਨੂੰ ਟੀਕਾ ਸੀਮਨ ਭਰਾਏ ਨੂੰ 2 ਕੁ ਮਹੀਨੇ ਹੋ ਗਏ।
ਕਿੰਨੇ ਚਿਰ ਦੀ ਗੱਭਣ ਹੈ? ਠੀਕ ਹੈ, ਓਕੇ। ਇਹ ਤੋਂ ਅੱਗੇ ਬਾਈ ਝੋਟੀ ਜਿਹੜੀ ਇਹ ਖੜੀ ਹੈ।
ਇਹਨੂੰ ਵੀ 2.5-3 ਮਹੀਨੇ ਹੋ ਗਏ, ਅਗਲੀ ਨੂੰ ਵੀ 2.5-3 ਮਹੀਨੇ ਹੋ ਗਏ ਜੀ ਝੋਟੀ ਨੂੰ।
ਓਕੇ, ਅਗਲੀ ਝੋਟੀ ਜਿਹੜੀ ਬਾਈ ਇਹ ਖੋਲਿਓ ਜੀ ਮਾੜਾ।
ਆਹ ਖੋਲੀ
ਸੋ ਦੋਸਤੋ ਇਹ ਝੋਟੀ ਤੁਹਾਨੂੰ ਤੋਰ ਕੇ ਦਿਖਾਉਣੇ ਆ, ਮੈਂ ਸ਼ੁਰੂਆਤ 'ਚ ਹੀ ਦੱਸਿਆ ਸੀ।
ਪਟੇ ਤੋਂ ਹੀ ਫੜ ਲਾ ਆਪਣਾ, ਐਨੂੰ ਹੋ ਜਾਓ।
ਇਹ ਦੂਜਾ ਸੂਆ ਸੂਈ ਵੀ?
ਹਾਂਜੀ ਹਾਂਜੀ, ਇਹ ਦੂਜੇ ਸੂਏ ਜੀ ਝੋਟੀ।
ਠੀਕ ਹੈ ਦੋਸਤੋ, ਝੋਟੀ ਦੇਖਿਓ, ਮੂਰਤੀ ਹੈ। 2.5 ਮਹੀਨਿਆਂ ਦੇ ਆਸ-ਪਾਸ ਗੱਭਣ ਹੈ ਬਾਈ। ਦੁੱਧ ਕਿੰਨਾ ਦੇ ਰਹੀ ਹੈ ਹੁਣ?
ਇਹ ਇਸ ਟਾਈਮ ਦੁੱਧ ਹੋਣਾ 9 ਕਿਲੋ, 9-10 ਲੀਟਰ ਦੁੱਧ ਤੇ ਆ।
ਲਿਆ ਬਾਈ ਵਾਪਸ। 9-10 ਲੀਟਰ ਦੁੱਧ। ਬਣਾਵਟ ਦੇਖਿਓ ਪਿੱਠ ਪੁੜੇ ਦੀ, ਅੱਗੋਂ ਮੁੜੂਗੀ ਕਿਉਂਕਿ ਜਗ੍ਹਾ ਤੰਗ ਹੈ। ਸੋ ਦੇਖੋ ਦੋਸਤੋ ਢਾਂਚਾ ਇਸ ਝੋਟੀ ਦਾ ਵੀ ਤੁਸੀਂ। ਮੈਂ ਸ਼ੁਰੂਆਤ 'ਚ ਇਹਦੇ ਤੇ ਕੈਮਰਾ ਤਾਂ ਹੀ ਲਾਇਆ ਸੀ ਕਿਉਂਕਿ ਬਣਤਰ ਬੜੀ ਸੋਹਣੀ ਹੈ ਝੋਟੀ ਦੀ। ਬਾਕੀ ਇਹਦੇ ਨਾਲ ਦੀ ਝੋਟੀ ਵੀ ਬਹੁਤ ਸੋਹਣੀ ਬਾਈ, ਆ ਵੀ ਤੋਰ ਦੀ ਨਾਲ ਦੀ ਵੀ ਇੱਕ ਵਾਰ।
ਇਹਦੇ ਮਗਰ ਨਵਾਬ ਦਾ ਕੱਟਾ ਜੇ ਜਿਹੜੀ ਤੋਰੀ ਸੀਗੀ।
ਠੀਕ ਹੈ।
ਇਹਦੇ ਨਾਲ ਦੀ ਝੋਟੀ, ਇਹਦੇ ਮਗਰ ਅਰਜਨ ਕੁੰਗੜ ਦਾ ਕੱਟਾ ਹੈ ਜੀ। ਮਗਰ ਹੀ ਆ, ਸੂਈਆਂ ਨੂੰ ਕੋਈ ਹੋ ਗਏ ਆ 7-7 ਮਹੀਨੇ।
ਠੀਕ ਹੈ, ਇਹ ਕੱਟੇ ਨਾਲ ਹੈਗੇ।
10-10 ਲੀਟਰ ਤਿਆਰ ਹੈ ਦੁੱਧ ਹਾਂਜੀ।
ਓਕੇ, ਆ ਕੱਟੇ ਦੋਸਤੋ ਖੜੇ ਆ, ਇਹ ਇਹਨਾਂ ਝੋਟੀਆਂ ਦੇ ਬੱਚੇ ਆ।
ਇਹ ਨਵਾਬ ਦਾ ਕੱਟਾ ਜੀ।
ਠੀਕ ਹੈ, ਇਹ ਜਿਹੜੀ ਪਹਿਲਾਂ ਝੋਟੀ ਤੋਰੀ ਉਹਦੇ ਨਾਲ।
ਹਾਂਜੀ, ਇਹ ਅਰਜਨ ਕੁੰਗੜ ਦਾ ਜੀ, ਜਿਹੜੀ ਹੁਣ ਤੋਰਨ ਲੱਗੇ।
ਠੀਕ ਹੈ, ਇਹ ਓਕੇ। ਸੋ ਹੁਣ ਜਿਹੜੀ ਤੋਰਨ ਲੱਗੇ ਇਹਦੇ ਨਾਲ ਅਰਜਨ ਕੁੰਗੜ ਦਾ ਕੱਟਾ ਹੈ। ਇਹ ਵੀ ਢਾਂਚੇ ਦੀ ਬਹੁਤ ਸੋਹਣੀ ਹੈ। ਇਹ ਮੱਝਾਂ ਫਿਰ ਬਾਈ ਹਰਿਆਣੇ ਚੋਂ ਖਰੀਦੀਆਂ ਸੀ ਜ਼ਿਆਦਾ ਆਪਾਂ?
ਹਾਂਜੀ ਹਾਂਜੀ, ਹਰਿਆਣੇ ਚੋਂ ਸਾਰੀਆਂ ਖਰੀਦੀ।
ਠੀਕ ਹੈ, ਤਾਂ ਦੋਸਤੋ ਹਰਿਆਣੇ ਦੀਆਂ ਮੱਝਾਂ ਦੁੱਧ ਤੇ ਲਾਈਆਂ ਸੀ ਵੀਰ ਨੇ, ਹੁਣ ਵੇਚਣੀਆਂ।
ਇਹ ਵੀ ਤੀਜੇ ਸੂਏ ਸੂਏਗੀ ਅੱਗੇ।
ਅੱਛਾ, ਮੋੜ ਲਾ ਬਾਈ ਨੂੰ। ਸੋ ਸੀਮਨ ਜਿਹੜੇ ਲੱਗੇ ਆ ਸੋਨੂੰ ਬਾਈ, ਉਹਦੀ ਡਿਟੇਲ ਹੈ ਵੀ ਕਿਹੜਾ ਕਿਹੜਾ ਸੀਮਨ ਲੱਗਾ?
ਹਾਂਜੀ ਹਾਂਜੀ, ਸਾਰੀ ਡਿਟੇਲ ਹੈ ਵੀਰ ਜੀ, ਸੀਮਨ ਸਾਂਭੇ ਹੋਏ ਆ, ਕਾਪੀ ਤੇ ਪੂਰੀ ਡਿਟੇਲ ਲਿਖੀ ਦੀ।
ਓਕੇ, ਠੀਕ ਹੈ। ਇਹ ਤੋਂ ਅੱਗੇ ਬਾਈ ਇਹਦੀ ਡਿਟੇਲ ਦੱਸੀ ਮੱਝ ਦੀ।
ਇਹ ਝੋਟੀ ਵੀਰ ਜੀ, ਇਹਨੂੰ ਨਾ ਦਵਾਈ ਭਰਾਈ ਹੈ, ਇਹ ਥੋੜਾ ਖਰਾਬ ਕਰ ਗਈ ਸੀ, ਹੁਣ ਦੁਬਾਰਾ।
ਠੀਕ ਹੈ, ਇਹਦੀ ਗੱਲ ਚੱਲ ਰਹੀ ਹੈ ਦੋਸਤੋ।
ਹਾਂਜੀ ਹਾਂਜੀ, ਇਹ ਹੁਣ ਦੁਬਾਰਾ ਨੂੰ ਮਤਲਬ ਕਿ ਆਪਣੇ ਕੱਟੇ ਕੋਲ ਲਵਾਈ ਹੈ, ਸੀਮਨ ਤੋਂ ਨਹੀਂ ਖਲੋਤੀ ਸੀਗੀ।
ਠੀਕ ਹੈ, ਓਕੇ। ਸੋ ਡਾਇਰੈਕਟ ਕ੍ਰਾਸ ਹੋਈ ਹੈ।
ਹਾਂਜੀ,
ਇਹ ਤੋਂ ਅੱਗੇ ਜਿਹੜੀ ਝੋਟੀ ਬਾਈ?
ਇਹਦੋਂ ਅੱਗੇ ਝੋਟੀ ਹੈ, ਇਹਦਾ ਇੱਕ ਥਣ 'ਚ ਦੁੱਧ ਥੋੜਾ ਘੱਟ ਹੈ ਵੀਰ ਜੀ। ਦੂਸਰਾ ਸੂਆ, ਝੋਟੀ ਨੇ 19 ਤੋਂ 20 ਲੀਟਰ ਦੁੱਧ ਦਿੱਤਾ ਸੀਗਾ।
ਠੀਕ ਹੈ, ਇਹ ਥਣ ਘਟਣ ਨਾਲ ਹੀ ਇੰਨਾ ਦੁੱਧ ਦੇਗੀ ਕਿ ਉਦੋਂ ਬਾਅਦ ਚ ਘਟਿਆ ਥਣ?
ਨਹੀਂ, ਉਦੋਂ ਬਾਅਦ ਘਟਿਆ ਸੀਗਾ।
ਥਣ ਬਾਅਦ ਚ ਘਟਿਆ। ਠੀਕ ਹੈ, ਇਹ ਜ਼ਿਆਦਾ ਦੁੱਧ ਕਰਕੇ ਵੀ ਹੋ ਸਕਦਾ ਫਰਸ਼ ਤੇ ਕੋਈ ਦਿੱਕਤ ਆ ਗਈ ਹੋਵੇ।
ਹਾਂਜੀ ਹਾਂਜੀ, ਹਾਂ, ਫਰਸ਼ ਤੇ ਦਿੱਕਤ ਆ ਗਈ ਕੋਈ।
ਓਕੇ,
ਇਸ ਟਾਈਮ ਚੱਲਦਾ ਥਣ 'ਚ ਕੋਈ ਨਾੜ ਨਹੀਂ, ਕੁਛ ਨਹੀਂ, ਅਗਲੇ ਸੂਏ ਪੂਰਾ ਥਣ ਚੱਲੇਗਾ ਦਵਾਈ ਦੇਣ ਨਾਲ।
ਦੁੱਧ ਆਉਂਦਾ ਹੈ?
ਦੁੱਧ ਆਂਦਾ ਵਧੀਆ, ਧਾਰਾਂ ਆਉਂਦੀਆਂ।
ਦੁੱਧ ਆਉਂਦਾ, ਦੁੱਧ ਘੱਟ ਹੈ। ਓਕੇ, ਠੀਕ ਹੈ।
ਹਾਂਜੀ ਹਾਂਜੀ, ਧਾਰਾਂ ਆਉਂਦੀਆਂ।
ਇਹ ਹੁਣ ਗੱਭਣ ਕਿੰਨੇ ਚਿਰ ਦੀ ਹੈ ਬਾਈ?
ਇਹ ਸੀਮਨ ਭਰਾਏ ਨੂੰ ਉਹਨੂੰ ਹੋ ਹੀ ਗਿਆ ਕੋਈ 1.5-2 ਮਹੀਨੇ।
ਲਿਆ ਬਾਈ ਵਾਪਸ। ਇਹ ਜਿਹੜੀਆਂ ਨੂੰ ਮੰਨ ਲਓ ਮਹੀਨਾ, 2 ਮਹੀਨੇ, 1.5 ਮਹੀਨੇ ਹੋਏ ਆ, ਇਹ ਆਪਾਂ ਚੈੱਕ ਉਹ ਲੈਬੋਰਟਰੀ ਵਾਲਾ ਸਿਸਟਮ ਵੀ ਅਪਣਾ ਸਕਦੇ, ਉਵੇਂ ਚੈੱਕ ਹੋ ਜਾਣਗੀਆਂ ਜਾਂ ਮੈਨੂਅਲ ਡਾਕਟਰ ਵੀਰ ਹੀ ਕਰਨਗੇ ਜਿਹੜੀਆਂ ਕਨਫਰਮ?
ਹਾਂਜੀ, ਮੈਨੂਅਲ ਡਾਕਟਰ ਆ ਵੀਰ ਜੀ, ਜਿਹੜਾ ਸਾਡੇ ਆਉਂਦਾ 50 ਦਿਨ ਦਾ ਡੰਗਰ ਦੱਸ ਦਿੰਦਾ, ਬਾਕੀ ਜਿਹੜੇ ਵੀਰ ਨੇ ਲੈਣੀ ਆਪਣਾ ਡਾਕਟਰ ਲੈ ਆਵੇ, ਕੋਈ ਚੱਕਰ ਨਹੀਂ ਸਰ।
ਸਹੀ, ਓਕੇ। ਲਾਸਟ ਵਾਲੀ ਝੋਟੀ ਬਾਰੇ ਡਿਟੇਲ ਦੱਸਿਓ ਜੀ।
ਲਾਸਟ ਵਾਲੀ ਝੋਟੀ ਹਜੇ ਦੋ ਦੰਦ ਹੈ, ਦੁੱਧ 7 ਤੋਂ 8 ਲੀਟਰ ਹੈਗਾ।
ਅੱਛਾ, ਠੀਕ ਹੈ। ਗੱਭਣ ਹੋਈ ਜਾਂ ਨਹੀਂ?
ਹਾਂਜੀ ਹਾਂਜੀ, ਇਹਨੂੰ ਹੀ ਸੀਮਨ ਭਰਾਇਆ।
ਸੀਮਨ ਇਹਨੂੰ ਵੀ ਲੱਗਾ ਹੋਇਆ।
ਹਾਂਜੀ,
ਸੋ ਦੋਸਤੋ ਬਾ ਕਮਾਲ ਝੋਟੀ ਹੈ, ਦੋ ਦੰਦ ਆ ਹਜੇ ਤੇ।
ਇਹ ਖੀਰੀ ਸੂਈ, ਖੀਰੀ ਨੇ ਇਹਨੇ 14 ਤੋਂ 15 ਲੀਟਰ ਦੁੱਧ ਦਿੱਤਾ ਹੈ।
ਠੀਕ ਹੈ, 14-15 ਲੀਟਰ ਦੁੱਧ ਖੀਰੀ ਨੇ ਦਿੱਤਾ ਹੈ।
ਸ਼ੇਰੇ ਹਿੰਦੁਸਤਾਨ ਕੋ ਗੱਬਣ ਹੈ, ਸ਼ੇਰੇ ਹਿੰਦੁਸਤਾਨ।
ਸਾਂਭ ਲਓ। ਕਿਹੜੇ ਤੋਂ? ਸ਼ੇਰੇ ਹਿੰਦੁਸਤਾਨ ਤੋਂ ਦੋਸਤੋ ਗੱਭਣ ਹੈ।
ਦੇਖੋ, ਕਮਾਲ ਦੀ ਝੋਟੀ ਹੈ ਇਹ। ਬਹੁਤ ਸੋਹਣੇ ਪਸ਼ੂ ਆ ਦੋਸਤੋ। ਅੱਜ ਦੀ ਇਸ ਵੀਡੀਓ ਦੇ ਵਿੱਚ ਸਾਰਾ ਗਰੁੱਪ ਵਾਕਈ ਬਾਈ ਨੇ ਟੌਪ ਦਾ ਤਿਆਰ ਕੀਤਾ ਹੋਇਆ। ਜਗ੍ਹਾ ਖੁੱਲੀ ਹੁੰਦੀ, ਬਰੀਡਿੰਗ ਤੇ ਕੰਮ ਹੁੰਦਾ ਤਾਂ ਮੇਲੇ ਜਿੱਤਣੇ ਸੀ ਬਾਈ ਨੇ। ਇਦਾਂ ਦੀ ਇੱਥੇ ਬਰੀਡ ਬਾਈ ਨੇ ਇਕੱਠੀ ਕੀਤੀ ਵੀ ਹੈ, ਪਰ ਹੁਣ ਖੈਰ ਵਿਕਾਊ ਹੈ। ਬਈ ਇਹ ਨਗ ਜਿਹੜੇ ਬੱਚੇ ਆ, ਸਾਰੀਆਂ ਇਹਨਾਂ ਮੱਝਾਂ ਦੇ ਨਾਲ ਹੀ ਆਪਾਂ ਦੇ ਦਿਆਂਗੇ ਬੱਚੇ ਨਾ?
ਹਾਂਜੀ, ਮੱਝਾਂ ਦੇ ਨਾਲ ਹੀ।
ਕੱਲਾ ਬੱਚਾ ਤਾਂ ਕੋਈ ਵਿਕਰੀ ਵਾਲਾ ਨਹੀਂ ਹੈ?
ਨਹੀਂ, ਇਕੱਲਾ ਬੱਚਾ ਕੋਈ।
ਜਿਹੜਾ ਝੋਟਾ ਬਾਈ, ਇਹਦੀ ਕੀ ਡਿਟੇਲ ਹੈ, ਕਿੰਨੀ ਕੁ ਉਮਰ ਹੈ ਇਹਦੀ? ਮੱਝਾਂ ਕ੍ਰਾਸ ਕਰ ਰਿਹਾ ਇਸ ਟਾਈਮ?
ਇਹ ਵੀ ਹਾਂਜੀ, ਇਹ ਵੀ ਹਰਿਆਣੇ ਚੋਂ ਲਿਆਂਦਾ ਸੀਗਾ ਜੀ।
ਅੱਛਾ, ਹਰਿਆਣੇ ਚੋਂ ਆਪਾਂ ਖਰੀਦਿਆ ਸੀ।
ਹਾਂ, ਚਾਰ ਦੰਦ ਹੋਇਆ ਅਜੇ ਕੱਟਾ।
ਠੀਕ ਹੈ, ਇਹ ਵੀ ਆਪਾਂ ਵੇਚ ਦਿਆਂਗੇ ਬਾਈ?
ਹਾਂਜੀ, ਇਹ ਵੀ ਸੇਲ, ਫੋਰ ਸੇਲ।
ਠੀਕ, ਓਕੇ। ਸੋ ਦੋਸਤੋ, ਇਹ ਝੋਟਾ ਬਾਈ ਨੇ ਵੇਚ ਦੇਣਾ, ਮੱਝਾਂ ਕ੍ਰਾਸ ਕਰ ਰਿਹਾ। ਸੋ ਦੋਸਤੋ, ਚਾਰ ਦੰਦ ਦਾ ਝੋਟਾ ਇਹ ਤੇ ਸਾਫ ਸੁਥਰਾ ਹੈ। ਦੰਦ ਤੁਹਾਨੂੰ ਇਹਦੇ ਵੀਡੀਓ 'ਚ ਦਿਖਾ ਦਿੰਦੇ ਆ ਇੱਕ ਵਾਰ। ਬਾਕੀ ਹਰਿਆਣੇ ਚੋਂ ਬਾਈ ਨੇ ਲਿਆਂਦਾ ਸੀ ਇਹ। ਚਾਰ ਦੰਦ ਦਾ ਦੋਸਤੋ, ਬਾਕੀ ਦੰਦ ਦੋਵੇਂ ਖੜੇ ਆ। ਠੀਕ ਹੈ ਬਾਈ। ਸੋਨੂੰ ਬਾਈ, ਤੋਰ ਦਿਓ ਅੱਗੇ ਨੂੰ ਮਾੜਾ, ਲੈ ਜਾ ਬਾਈ। ਸੋ ਇਹ ਝੋਟਾ ਵੇਚ ਦੇਣਾ ਬਾਈ ਨੇ, ਸਾਫ ਸੁਥਰਾ ਹੈ ਦੋਸਤੋ। ਬਾਕੀ ਆ ਕੇ ਤੁਸੀਂ ਪਾਸ ਕਰਿਓ, ਜਿਹਨੇ ਵੇਖਣਾ ਹੈ ਆਪਦੀ ਤਸੱਲੀ ਕਰਿਓ ਜਿਹੜਾ ਉਹ ਪਸ਼ੂ ਤੁਸੀਂ ਖਰੀਦਣ ਲੱਗੇ ਹੋ। ਠੀਕ ਹੈ ਬਾਈ। ਸੋ ਇਹ ਝੋਟਾ ਵੀ ਵਿਕਾਊ ਹੈ। ਇਹ ਕੁਛ ਗਾਵਾਂ ਦੋਸਤੋ ਲਾਸਟ ਤੇ ਦਿਖਾ ਦਈਏ। ਸੋਨੂੰ ਬਾਈ, ਗਾਵਾਂ ਥੋੜੀਆਂ ਹੀ ਰੱਖਦੇ ਸੀ, ਪਰ ਦੁੱਧ ਦੀ ਮੰਗ ਮੱਝ ਦੇ ਦੀ ਹੈ ਜ਼ਿਆਦਾ ਸ਼ਾਇਦ।
ਹਾਂਜੀ ਹਾਂਜੀ ਜੀ, ਇਹ ਜਿਸ ਤਰ੍ਹਾਂ ਕਿ ਆਪਣੇ ਗ੍ਰਾਹਕ ਪੱਕੇ ਲੱਗੇ, ਉਹਨਾਂ ਨੂੰ ਬੱਚਿਆਂ ਨੂੰ ਲੋੜ ਹੁੰਦੀ ਹੈ ਗੋਕੇ ਦੁੱਧ ਦੀ, ਉਹਦੇ ਕਰਕੇ ਦੋ ਤੋਂ ਤਿੰਨ ਗਾਵਾਂ ਹੀ ਰੱਖੀਆਂ ਜੀ ਸ਼ੁਰੂ ਤੋਂ ਹੀ।
ਓਕੇ, ਇਹ ਕਿੰਨੇ ਚਿਰ ਦੀ ਗੱਭਣ ਹੈਗਾ?
ਇਹ ਵੀਰ ਜੀ ਦੂਜਾ ਸੂਆ ਸੂਣਾ ਜੀ। ਇਹ ਪਹਿਲੇ ਸੂਏ 16-17 ਲੀਟਰ ਦੁੱਧ ਦਿੱਤਾ ਹੈ, ਰਾਜਸਥਾਨ ਤੋਂ ਮੰਗਾਈਆਂ ਸੀਗੀਆਂ ਦੋ ਗਾਵਾਂ। ਹਾਂਜੀ, ਤੇ ਹੁਣ ਇਹ ਗੱਭਣ ਹੈਗੀ 7 ਕੁ ਮਹੀਨਿਆਂ ਦੇ ਕਰੀਬ।
ਅੱਛਾ, ਹੁਣ 7 ਮਹੀਨਿਆਂ ਦੇ ਕਰੀਬ।
ਹਾਂਜੀ ਹਾਂਜੀ।
ਠੀਕ ਹੈ, ਇਹ ਕੀ ਰੇਟ ਰੱਖਾਂਗੇ ਇਹਨਾਂ ਦੇ? ਆਪਾਂ ਰੇਟ ਦੱਸ ਦਈਏ ਵੀਡੀਓ 'ਚ ਹੀ।
ਇਹਦਾ ਰੇਟ 50,000 ਰੁਪਈਆ ਵੀਰ ਜੀ।
50,000, ਠੀਕ ਹੈ। ਦੁੱਧ ਤਾਜੀ ਦਾ ਕਿੰਨਾ ਦੱਸਿਆ?
ਇਹ 16-17 ਲੀਟਰ ਪਹਿਲੇ ਸੂਏ ਦਿੱਤਾ ਇਹਨੂੰ।
ਓਕੇ, ਠੀਕ ਹੈ। ਅੱਛਾ, ਇਹਦੇ ਨਾਲ ਇੱਕ HF ਖੜੀ ਹੈ ਬਾਈ।
HF ਇਹ ਦੂਜਾ ਸੂਆ ਜੀ, ਦੁੱਧ 16 ਲੀਟਰ ਇਸ ਟਾਈਮ ਤਿਆਰ ਹੈ।
16 ਲੀਟਰ ਦੁੱਧ ਹੈਗਾ
ਬੱਚਾ ਹੈ ਨਹੀਂ ਮਗਰ, ਬੱਚਾ ਇਹਦਾ ਵੱਛਾ ਸੀਗਾ, ਮਰ ਗਿਆ ਹੈਗਾ।
ਤੇ ਗੱਭਣ ਨਹੀਂ ਹੋਈ ਹਜੇ?
ਗੱਭਣ ਨੂੰ 2 ਕੁ ਮਹੀਨੇ ਬਣੀ ਨੂੰ ਹੋ ਗਏ ਆ, ਚੈੱਕ ਹੋ ਜਾਏਗੀ, ਜੇ ਇਹਦੇ ਗੱਭਣ ਨਿਕਲੀ ਤਾਂ ਵੀ ਉਹਨਾਂ ਦੀ ਹੈ।
ਠੀਕ ਹੈ, ਕੀ ਰੇਟ ਰਹਿਣਾ ਬਾਈ ਇਹਦਾ?
ਹਾਂਜੀ, ਇਹਦਾ 55,000 ਰੁਪਈਆ ਵੀਰ ਜੀ।
ਠੀਕ ਹੈ। ਸੋ ਦੋਸਤੋ, 55,000 ਰੇਟ ਹੈ। ਗਾਂ ਸੋਹਣੀ ਹੈ, 2 ਮਹੀਨਿਆਂ ਤੋਂ ਉੱਤੇ ਹੈ, ਚੈੱਕ ਪਾਸ ਹੋ ਜੂਗੀ। ਸੋ ਢਾਂਚਾ ਸੋਹਣਾ, 16 ਲੀਟਰ ਦੁੱਧ ਬਾਈ ਕਹਿੰਦਾ ਇਸ ਟਾਈਮ ਦੇ ਰਹੀ ਹੈ ਇਹ ਗਾਂ। ਤੁਸੀਂ ਢਾਂਚੇ ਦੀ ਬਣਾਵਟ ਦੀ ਬਹੁਤ ਸੋਹਣੀ ਹੈ ਦੋਸਤੋ, ਜਿਹੜਾ ਵੀਰ ਖਰੀਦਣਾ ਚਾਹੇ ਆ ਕੇ ਦੇਖਿਓ। ਇੱਕ ਸਿੰਗਾਂ ਵਾਲੀ ਵਹਿੜ ਆ, ਤਾਜੀ ਸੂਈ ਵੀ ਹੈ। ਬਾਈ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਪਹਿਲੇ ਸੂਏ ਹੀ ਚਾਰ ਦੰਦ ਆ ਜੀ ਵੱਛੀ।
ਠੀਕ ਹੈ, ਬੱਚਾ ਵੱਛੀ ਨਾਲ ਇਹਦੇ?
ਵੱਛੀ ਮਗਰ ਹੈ, ਇਹਨੂੰ ਹੋ ਗਿਆ ਕੋਈ ਮਹੀਨੇ ਤੋਂ ਥੱਲੇ ਹੀ ਅਜੇ ਸੂਈ ਨੂੰ।
ਠੀਕ ਹੈ, ਦੁੱਧ ਹੁਣ ਕਿੰਨਾ ਹੋਊ?
ਹਾਂਜੀ, ਇਸ ਟਾਈਮ 15 ਲੀਟਰ ਦੁੱਧ ਤਿਆਰ ਹੈ, 14 ਖੁੱਲਾ ਡੁੱਲਾ 14 ਲੀਟਰ ਦਿਆਂਗੇ ਤੋਲ ਕੇ।
ਠੀਕ ਹੈ, ਕੀ ਰੇਟ ਰਹੂਗਾ ਇਹਦਾ?
ਇਹਦਾ 45,000 ਰੁਪਈਆ ਵੀਰ ਜੀ।
45,000, ਓਕੇ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਇਹ ਸਾਰੇ ਪਸ਼ੂ ਵਿਕਾਊ ਹੈ।
ਤੇ ਮੈਂ ਵਾਰ-ਵਾਰ ਇਹ ਗੱਲ ਐਡ ਕਰਾਂ ਤਾਂ ਚੰਗੀ ਨਹੀਂ, ਪਰ ਤੁਸੀਂ ਢਾਂਚੇ ਦੇਖ ਰਹੇ ਹੋਵੋਗੇ, ਕਲੈਕਸ਼ਨ ਟੌਪ ਦੀ ਸੀ, ਪਰ ਵੇਚਣੇ ਆ ਬਾਈ ਨੇ। ਜੇ ਕੋਈ ਵੀਰ ਲਾਹਾ ਲੈਣਾ ਚਾਹੁੰਦਾ ਜਾਂ ਖਰੀਦਣਾ ਚਾਹੁੰਦਾ, ਮੈਨੂੰ ਨਹੀਂ ਪਤਾ ਸੌਦੇ ਕਿਸ ਭਾਅ 'ਚ ਹੋਣਗੇ, ਕਿਉਂਕਿ ਰੇਟ ਸ਼ੁਰੂਆਤੀ ਰੇਟ ਤੁਹਾਨੂੰ ਦੱਸਤਾ ਵੀ 60 ਤੋਂ ਉੱਤੇ ਉੱਤੇ ਯਾਨੀ ਕੀਮਤ ਰਹਿਣੀ ਹੈ ਤੋਕੜ ਗੱਭਣ ਮੱਝਾਂ ਦੀ। 60-62 ਹਜ਼ਾਰ ਤੋਂ ਤੋਕੜ ਗੱਭਣ ਸ਼ੁਰੂ ਹੋ ਜੂਗੀ। ਸੱਜਰਾਂ ਦੀ ਕੀਮਤ ਤੁਸੀਂ ਬਾਈ ਨਾਲ ਤੈਅ ਕਰ ਲਿਓ, ਫੋਨ ਦੇ ਉੱਤੇ ਪੁੱਛ ਲਿਓ, ਆ ਕੇ ਦੇਖਿਓ ਜੇ ਸੋਹਣੇ ਪਸ਼ੂ ਹੈ, ਆਸ ਆ ਤੁਹਾਨੂੰ ਪਸੰਦ ਆਉਣਗੇ। ਤੇ ਜਿਹੜਾ ਪਸ਼ੂ ਜੱਚ ਗਿਆ, ਫਾਈਨਲ ਫੁੱਲ ਤਸੱਲੀ ਕਰਨਾ ਤੁਹਾਡਾ ਕੰਮ ਹੈ। ਨੰਬਰ ਸਕਰੀਨ ਉੱਤੇ ਵੀਰ ਦਾ ਚੱਲੀ ਜਾਂਦਾ। ਅੱਜ ਦੀ ਵੀਡੀਓ ਦੇ ਸਾਰੇ ਪਸ਼ੂ ਵਿਕਾਊ। ਧੰਨਵਾਦ।